ਗੁਰਬਾਣੀ ਸੰਵਾਦ YouTube channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਇਸ YouTube channel ਰਾਹੀਂ ਜਿੱਥੇ ਗੁਰਬਾਣੀ ਨਾਲ ਸੰਬੰਧਿਤ ਵੱਖੋ ਵੱਖਰੇ ਜਿਹੜੇ ਵਿਸ਼ੇ ਆ, ਉਹਨਾਂ ਨੂੰ ਅਸੀਂ ਸਮੇਂ-ਸਮੇਂ ਛੂੰਹਦੇ ਰਹਿੰਦੇ ਹਾਂ। ਗੁਰਬਾਣੀ ਨਾਲ ਸੰਬੰਧਿਤ ਜਿਹੜੇ ਤੁਹਾਡੇ ਸਵਾਲ ਆ, ਉਹਨਾਂ ਦੇ ਉੱਤਰ ਦੇਣ ਦੀ ਵੀ ਯਥਾਯੋਗ ਕੋਸ਼ਿਸ਼ ਕਰਦੇ ਹਾਂ। ਇਹਦੇ ਨਾਲ ਨਾਲ ਅਸੀਂ ਵੱਖੋ ਵੱਖਰੀਆਂ ਸ਼ਖਸੀਅਤਾਂ ਨਾਲ ਮੁਲਾਕਾਤ ਕਰ ਅਸੀਂ ਉਹਨਾਂ ਦੇ ਇਸ ਸਫ਼ਰ ਬਾਰੇ ਜਾਣਨ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ। ਸਾਡਾ ਜਿਹੜਾ ਮਕਸਦ ਹੁੰਦਾ, ਇਹ ਸਧਾਰਨ ਉਸ ਸ਼ਖਸੀਅਤ ਬਾਰੇ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਉਣਾ ਨਹੀਂ, ਬਲਕਿ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਜਿਹੜਾ ਰੂਹਾਨੀਅਤ ਦਾ ਸਫ਼ਰ ਆ, ਇਹ ਉਹਨਾਂ ਦੀ ਕਿਵੇਂ ਸ਼ੁਰੂਆਤ ਹੋਈ, ਕੀ ਮਹਿਸੂਸ ਕੀਤਾ, ਸ਼ੁਰੂਆਤ ਕਿਵੇਂ ਹੋਈ ਅਤੇ ਹੁਣ ਇਸ ਉਮਰ ਦੇ ਪੜਾਅ ਵਿੱਚ ਉਹ ਕੀ ਮਹਿਸੂਸ ਕਰਦੇ ਆ। ਅਸਲ ਵਿੱਚ ਅਸੀਂ ਇਹਨਾਂ ਪ੍ਰੋਗਰਾਮਾਂ ਰਾਹੀਂ ਧਰਮ ਦੀਆਂ ਜਿਹੜੀਆਂ ਅਸਲ ਕਦਰੋ ਕੀਮਤਾਂ, ਜਿਹੜੀ ਵੈਲਿਊਜ਼ ਆ, ਉਹਨਾਂ ਨੂੰ ਅਸੀਂ ਜ਼ੋਰ ਦੇ ਕੇ ਉਹਨਾਂ ਉੱਤੇ ਉਹੀ ਆਮ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਯਤਨ ਕਰਦੇ ਹਾਂ। ਸਾਡੇ ਕੋਲ ਜਿਹੜੇ ਸੁਹਿਰਦ ਸੱਜਣ ਆ, ਉਹ ਕਈ ਵਾਰ ਸਾਨੂੰ ਇਹ ਸਲਾਹ ਵੀ ਦਿੰਦੇ ਆ ਕਿ ਅਸੀਂ ਜਿਹੜੇ ਗੁਰਬਾਣੀ ਨਾਲ ਸੰਬੰਧਿਤ ਸ਼ਖਸੀਅਤਾਂ, ਜਿਨ੍ਹਾਂ ਨੇ ਗੁਰਬਾਣੀ ਨੂੰ ਚੰਗੀ ਤਰ੍ਹਾਂ ਘੋਖਿਆ, ਵਾਚਿਆ ਅਤੇ ਖਾਸ ਤੌਰ ਤੇ ਪ੍ਰਚਾਰ ਦੇ ਖੇਤਰ ਵਿੱਚ ਵਿਚਰ ਰਹੇ, ਆਪਣਾ ਯੋਗਦਾਨ ਪਾ ਰਹੇ ਆ, ਅਸੀਂ ਉਹਨਾਂ ਨਾਲ ਜਿਹੜੀ ਆ ਉਹ ਇੰਟਰਵਿਊ ਕਰਿਆ ਕਰੀਏ, ਗੱਲਬਾਤ ਕਰਿਆ ਕਰੀਏ ਅਤੇ ਉਹਨਾਂ ਪਾਸੋਂ ਗੁਰਬਾਣੀ ਸੰਬੰਧੀ ਜਿਹੜੀ ਜਾਣਕਾਰੀ ਆ, ਉਹ ਵੱਧ ਤੋਂ ਵੱਧ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰਿਆ ਕਰੀਏ। ਭਾਵੇਂ ਸਾਡੇ ਦਰਸ਼ਕਾਂ ਦਾ, ਜਿਹੜੇ ਸੁਹਿਰਦ ਦਰਸ਼ਕ ਆ, ਉਹਨਾਂ ਦਾ ਇਹ ਸੁਝਾਅ ਜਿਹੜਾ ਇਹ ਸ਼ਲਾਘਾਯੋਗ ਆ, ਵਿਚਾਰਨਯੋਗ ਆ, ਪਰ ਅਸੀਂ ਫਿਲਹਾਲ ਜਿਹੜਾ ਜ਼ੋਰ ਦੇ ਰਹੇ ਹਾਂ, ਉਹ ਚੂੰਕਿ ਇਸ ਪਹਿਲੂ ਤੇ ਜ਼ੋਰ ਦੇ ਰਹੇ ਹਾਂ ਇਹਨਾਂ ਮੁਲਾਕਾਤਾਂ ਦੌਰਾਨ ਕਿ ਗੁਰਬਾਣੀ ਨੂੰ ਅਸਲ ਵਿੱਚ ਅਸੀਂ ਕਿਉਂ ਪੜ੍ਹਨਾ, ਪੜ੍ਹਨ ਦਾ ਅਸਲ ਮਕਸਦ ਕੀ ਆ, ਤੇ ਇਹਨਾਂ ਨਾਲ ਇਹ ਵੀ ਦਰਸਾਉਣਾ ਕਿ ਗੁਰਬਾਣੀ ਦੀ ਦੱਸੀ ਹੋਈ ਜੀਵਨ ਜੁਗਤ ਨੂੰ ਜਿਹੜਾ ਹਰ ਸਿੱਖ ਆ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਰੂਪ ਵਿੱਚ ਮੰਨ ਕੇ ਉਹ ਆਪਣੇ ਜੀਵਨ ਨੂੰ ਹਰ ਪੱਖੋਂ ਸਵਾਰਨਾ ਚਾਹੁੰਦਾ, ਘੜਨਾ ਚਾਹੁੰਦਾ, ਤਾਂ ਉਹ ਜ਼ਰੂਰੀ ਨਹੀਂ ਕਿ ਉਹ ਕੋਈ ਕਿਸੇ ਖਾਸ ਜਿਹੜਾ ਉਹ ਕਿੱਤੇ ਨਾਲ ਸੰਬੰਧਿਤ ਆ, ਖਾਸ ਤੌਰ ਤੇ ਜਿਹੜਾ ਉਹ ਧਾਰਮਿਕ ਕਿੱਤੇ ਨਾਲ ਸੰਬੰਧਿਤ ਹੋਵੇ ਤਾਂ ਹੀ ਉਹ ਵਧੇਰੇ ਜਿਹੜੀ ਆ ਸਾਰਥਕ ਗੱਲ ਕਰ ਸਕਦਾ। ਬਲਕਿ ਅਸੀਂ ਦੇਖਦੇ ਹਾਂ, ਤੁਸੀਂ ਖੁਦ ਮਹਿਸੂਸ ਕੀਤਾ ਹੋਊਗਾ ਕਿ ਜਿਹੜੇ ਆਮ ਸਧਾਰਨ ਸਿੱਖ ਆ, ਉਹ ਖਾਸ ਤੌਰ ਤੇ ਨੌਜਵਾਨ ਵਰਗ ਆ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਜਿਨ੍ਹਾਂ ਨੇ ਵਾਗਡੋਰ ਸੰਭਾਲਣੀ ਆ, ਜਿਨ੍ਹਾਂ ਦੇ ਮੋਢਿਆਂ ਤੇ ਪੰਥ ਦੀਆਂ ਜਿਹੜੀਆਂ ਵੱਖੋ ਵੱਖਰੇ ਖੇਤਰਾਂ ਦੀਆਂ ਜ਼ਿੰਮੇਵਾਰੀਆਂ ਉਹਨਾਂ ਦੇ ਮੋਢਿਆਂ ਤੇ ਹੋਣੀਆਂ, ਉਹਨਾਂ ਨੇ ਨਿਭਾਉਣੀਆਂ, ਉਹਨਾਂ ਦੀ ਜਿਹੜੀ ਬੁਨਿਆਦ ਆ, ਜਿਹੜੀ ਨੀਂਹ ਆ, ਉਹ ਕਿਸ ਤਰ੍ਹਾਂ ਨਾਲ ਜਿਹੜੀ ਆ ਉਹ ਉਹਨਾਂ ਨੇ ਰੱਖੀ ਆ ਔਰ ਉਹਨਾਂ ਦੇ ਮਨਾਂ ਵਿੱਚ ਕਿਹੋ ਜਿਹੀ ਭਾਵਨਾ, ਪਿਆਰ ਆ, ਅਤੇ ਉਹਨਾਂ ਨੇ ਗੁਰਬਾਣੀ ਨੂੰ ਕਿਸ ਰੂਪ ਵਿੱਚ ਸਮਝ ਕੇ, ਇਹ ਠੀਕ ਆ ਕਿ ਉਹਨਾਂ ਨੇ ਐਸਾ ਨਹੀਂ ਕਿ ਗੁਰਬਾਣੀ ਦੇ ਹਰ ਪੱਖ ਨੂੰ ਉਹਨਾਂ ਨੇ ਦਾਰਸ਼ਨਿਕ ਪੱਖੋਂ ਬਹੁਤ ਚੰਗੀ ਤਰ੍ਹਾਂ ਗਹਿਰੇ ਤਲ ਤੇ ਸਮਝਿਆ। ਨਹੀਂ, ਸਾਡਾ ਇਹ ਮਕਸਦ ਹੈ ਵੀ ਨਹੀਂ, ਕਿਉਂਕਿ ਬਹੁਤ ਸਾਰੇ ਹੋਰ ਪ੍ਰੋਗਰਾਮ ਆ ਜਿਹੜੇ ਸੁਹਿਰਦ ਸੱਜਣ ਇਸ ਪਹਿਲੂ ਦੀ ਜਿਹੜੀ ਆ ਉਹਦੇ ਉੱਤੇ ਵਿਚਰਦੇ ਆ, ਵਿਸ਼ੇਸ਼ ਚਾਨਣਾ ਪਾ ਰਹੇ ਆ, ਆਪਣਾ ਯੋਗਦਾਨ ਪਾ ਰਹੇ ਆ। ਪਰ ਅਸੀਂ ਜਿਹੜਾ ਖਾਸ ਤੌਰ ਤੇ ਜਿਹੜਾ ਪ੍ਰੈਕਟੀਕਲ ਆ ਕਿ ਪ੍ਰੈਕਟੀਕਲੀ ਇਸ ਰਾਹ ਤੇ ਤੁਰ ਕੇ ਕਿਸੇ ਨੇ ਕੀ ਕੁਝ ਖੱਟਿਆ, ਹਾਸਲ ਕੀਤਾ, ਪਾਇਆ, ਲੱਭਿਆ, ਅਸੀਂ ਵਿਸ਼ੇਸ਼ ਤੌਰ ਤੇ ਆਮ ਜਿਹੜਾ ਸਧਾਰਨ ਸਿੱਖ ਆ ਉਹਦੇ ਤੋਂ ਅਸੀਂ ਇਹ ਜਾਣਕਾਰੀ ਹਾਸਲ ਕਰ ਇਹ ਜਿਹੜਾ ਪੱਖ ਆ ਉਹ ਆਮ ਸੰਗਤਾਂ ਤੱਕ, ਦਰਸ਼ਕਾਂ ਤੱਕ ਪਹੁੰਚਾਉਣਾ ਚਾਹੁੰਦੇ ਆ। ਤੋ ਇਸ ਲਈ ਅਸੀਂ ਜਿਹੜਾ ਖਾਸ ਤੌਰ ਤੇ ਜਿਹਨੂੰ ਆਪਾਂ ਸਧਾਰਨ ਸ਼ਬਦਾਂ ਵਿੱਚ ਕਹਿ ਦਿੰਦੇ ਆ ਕਿ ਜਿਨ੍ਹਾਂ ਨੂੰ ਅਜੇ ਧਾਰਮਿਕ ਪੱਖੋਂ ਜਿਹੜੀ ਆ ਅਜੇ ਇੰਨੀ ਜ਼ਿਆਦਾ ਅਸੀਂ ਇਹ ਨਹੀਂ ਕਹਿ ਸਕਦੇ ਕਿ ਬੜੇ ਉਹ ਜਾਗਰੂਕ ਆ ਜਾਂ ਉਹਨਾਂ ਨੇ ਗੁਰਬਾਣੀ ਦੇ ਫਲਸਫੇ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਲਿਆ, ਬਲਕਿ ਉਹਨਾਂ ਦੀ ਸ਼ੁਰੂਆਤ ਆ। ਪਰ ਜਦੋਂ ਨੀਂਹ ਜਿਹੜੀ ਆ ਉਹ ਮਜ਼ਬੂਤ ਆ, ਜੇ ਉਹਨਾਂ ਨੇ ਬੇਸਿਕ ਗੱਲ ਸਮਝ ਲਈ ਕਿ ਗੁਰਬਾਣੀ ਅਸੀਂ ਪੜ੍ਹਨੀ ਕਾਹਦੇ ਲਈ ਆ, ਤਾਂ ਉਹ ਬੜੀ ਮਹੱਤਵਪੂਰਨ ਆ ਔਰ ਆਉਣ ਵਾਲੇ ਸਮੇਂ ਐਸੀਆਂ ਜਿਹੜੀਆਂ ਸ਼ਖਸੀਅਤਾਂ, ਐਸੇ ਜਿਹੜੇ ਸੱਜਣ ਆ, ਉਹ ਬੜਾ ਮਹੱਤਵਪੂਰਨ ਪਾਰਟ ਅਦਾ ਕਰ ਸਕਦੇ ਆ। ਸਾਡੇ ਵਿੱਚ ਜਿਹੜੀ ਕਥਨੀ ਦੇ ਸੂਰਮੇ ਜਿਹੜੇ ਆ ਉਹਨਾਂ ਦੀ ਗਿਣਤੀ ਨਿਰਸੰਦੇਹ ਵੱਧਦੀ ਜਾ ਰਹੀ ਆ, ਪਰ ਕਰਨੀ ਦੇ ਸੂਰਮੇ ਜਿਹੜੇ ਆ ਉਹਨਾਂ ਦੀ ਗਿਣਤੀ ਘਟਦੀ ਜਾ ਰਹੀ ਆ। ਤੋ ਸਾਡੀ ਕੋਸ਼ਿਸ਼ ਆ ਕਿ ਅਸੀਂ ਕਥਨੀ ਦੇ ਨਾਲ ਜਿਹੜੀ ਕਰਨੀ ਆ ਉਹਨੂੰ ਵੀ ਨਾਲ ਲੈ ਕੇ ਤੁਰੀਏ, ਤਾਂ ਕਿ ਜਿਹੜੇ ਦੋਵੇਂ ਚੀਜ਼ਾਂ ਕਥਨੀ ਅਤੇ ਕਰਨੀ, ਇਹਨਾਂ ਦੋਨਾਂ ਦੀ ਪ੍ਰਧਾਨਤਾ ਸਾਨੂੰ ਦੇਖਣ ਨੂੰ ਮਿਲੇ। ਤੋ ਅੱਜ ਜਿਸ ਸ਼ਖਸੀਅਤ ਨਾਲ ਅਸੀਂ ਮੁਲਾਕਾਤ ਕਰ ਰਹੇ ਹਾਂ, ਇਹ ਬਰਖੁਰਦਾਰ ਭੁਪਿੰਦਰ ਸਿੰਘ ਆ, ਜਿਹੜੇ ਕਿ ਐਜ ਏ ਸਟੂਡੈਂਟ ਹੀ ਇੱਥੇ ਵਿਚਰੇ ਆ। ਇਹ IT ਦੇ ਇੱਥੇ ਸਟੱਡੀ ਕਰ ਰਹੇ ਆ। ਇਸ ਡਿਪਲੋਮਾ ਜਿਹੜਾ ਉਹ ਕਰਨ ਲਈ ਇਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੋਏ ਆ। ਤੋ ਇਹਨਾਂ ਨੂੰ ਕੇਵਲ ਅੱਗੇ 11 ਕੁ ਮਹੀਨੇ ਹੀ ਇਹ ਕੈਨੇਡਾ ਵਿੱਚ ਹੋਏ ਆ। ਤੋ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਇਹ ਇਹਨਾਂ ਨੇ ਆਪਣੇ ਬਾਰੇ ਜਿਹੜਾ ਇਹਨਾਂ ਦਾ ਆਪਣਾ ਨਿੱਜੀ ਤਜਰਬਾ, ਅਨੁਭਵ ਆ, ਇਹਨਾਂ ਦੇ ਰਸਤੇ ਵਿੱਚ ਚੁਣੌਤੀਆਂ ਆਈਆਂ ਜਿਨ੍ਹਾਂ ਦਾ ਸਾਹਮਣਾ ਕਰਨਾ ਪਿਆ, ਇਹਨਾਂ ਨੇ ਕਿਵੇਂ ਕੀਤਾ, ਗੁਰਬਾਣੀ ਨਾਲ ਜੁੜ ਕੇ ਇਹਨਾਂ ਨੇ ਕੀ ਕੁਝ ਖੱਟਿਆ, ਕੁਝ ਕੁਝ ਪਾਇਆ, ਕੀ ਕੁਝ ਲੱਭਿਆ। ਤੋ ਇਸ ਸਭ ਬਾਰੇ ਸਾਡੇ ਦਰਸ਼ਕਾਂ ਨਾਲ ਜਿਹੜੇ ਆ ਉਹ ਜ਼ਰੂਰ ਆਪਣੇ ਨਿੱਜੀ ਜੇ ਵਿਚਾਰ ਆ ਉਹ ਸਾਂਝੇ ਕਰਨ। ਤੋ ਆਪਣੇ ਇਹ ਰੁਝੇਵੇਂ ਭਰੇ ਸਮੇਂ ਵਿੱਚੋਂ ਸਮਾਂ ਕੱਢ ਕੇ ਇਹ ਸਾਡੇ ਪਾਸ ਪਹੁੰਚੇ ਆ। ਤੋ ਸਭ ਤੋਂ ਪਹਿਲਾਂ ਭੁਪਿੰਦਰ ਸਿੰਘ ਜੀ, ਤੁਹਾਡਾ ਇਹ YouTube channel ਤੇ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਪਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਆਪਣੇ ਪਿਛੋਕੜ ਬਾਰੇ, ਪਰਿਵਾਰ ਬਾਰੇ ਸੰਖੇਪ ਜਿਹੀ ਜਿਹੜੀ ਜਾਣਕਾਰੀ ਆ ਉਹ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਹਾਂਜੀ, ਜਿਵੇਂ ਬਾਬਾ ਜੀ ਨੇ ਦੱਸਿਆ, ਮੇਰਾ ਨਾਮ ਭੁਪਿੰਦਰ ਸਿੰਘ ਅਟਵਾਲ ਆ ਤੇ ਮੈਂ ਇੰਦੌਰ ਦਾ, ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹਾਂ।
ਤੇ ਉੱਥੋਂ ਹੀ ਪਲ ਬੜ ਕੇ ਮੈਂ ਇੱਥੇ ਕੈਨੇਡਾ ਆਇਆ ਹਾਂ। ਮੈਨੂੰ ਕੈਨੇਡਾ ਆਏ ਹੋਏ 11 ਮਹੀਨੇ ਹੋਏ ਆ। ਮੈਂ ਵੈਂਕੂਵਰ ਕਮਿਊਨਿਟੀ ਕਾਲਜ ਦੇ ਵਿੱਚ ਆਪਣਾ IT the diploma ਕਰ ਰਿਹਾ ਹਾਂ ਤੇ ਹੌਲੀ ਹੌਲੀ ਬਾਬੇ ਦੀ ਕਿਰਪਾ ਨਾਲ, ਬਾਬੇ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧੀ ਜਾ ਰਹੇ ਹਾਂ। ਤੇ ਪਿਛਲੇ ਜੇ ਦੇਖਿਆ ਜਾਵੇ ਤਾਂ ਸ਼ੁਰੂ ਤੋਂ ਹੀ ਅਸੀਂ ਸਿੱਖੀ ਵੱਲ ਸੀਗੇ। ਸਾਡੇ ਪੇਰੈਂਟਸ ਸਿੱਖੀ ਨੂੰ ਮੰਨਦੇ ਸੀਗੇ ਤੇ ਅਸੀਂ ਵੀ ਮੰਨਣਾ ਸ਼ੁਰੂ ਕੀਤਾ।
ਹਾਂ, ਭੁਪਿੰਦਰ ਸਿੰਘ, ਤੁਸੀਂ ਦੱਸਿਓ ਤੁਸੀਂ ਕਿ ਜਿਹੜਾ ਤੁਸੀਂ ਜਿਵੇਂ ਇਸ਼ਾਰਾ ਕਰ ਹੀ ਦਿੱਤਾ ਕਿ ਤੁਹਾਡੇ ਘਰ ਦਾ ਮਾਹੌਲ ਹੀ ਜਿਹੜਾ ਉਹ ਸਿੱਖੀ ਵਾਲਾ ਮਾਹੌਲ ਸੀਗਾ।
ਹਾਂਜੀ।
ਤੇ ਤੁਸੀਂ ਥੋੜ੍ਹਾ ਜਿਹਾ ਦੱਸੋਗੇ ਕਿ ਤੁਹਾਨੂੰ ਜਿਹੜੀ ਲਗਨ ਆ, ਇਹ ਤੁਹਾਡੇ ਪੇਰੈਂਟਸ ਨੂੰ ਦੇਖ ਕੇ ਜਾਂ ਉਹਨਾਂ ਦੀ ਪ੍ਰੇਰਣਾ ਨਾਲ ਲੱਗੀ? ਇਸ ਦੀ ਥੋੜ੍ਹਾ ਜਿਹਾ ਤੁਸੀਂ ਆਪਣਾ ਜਿਹੜਾ ਤੁਹਾਡਾ ਅਨੁਭਵ ਆ, ਇਹ ਥੋੜ੍ਹਾ ਜਿਹਾ ਸਾਂਝਾ ਕਰੋਗੇ?
ਹਾਂਜੀ, ਤੇ ਜਿਵੇਂ ਜਦ ਲਾਈਕ ਜਿੱਦਣ ਅਸੀਂ ਹੋਸ਼ ਸੰਭਾਲਿਆ ਆ, ਸਾਨੂੰ ਸਿਰਫ ਆਹੀ ਪਤਾ ਹੈ ਕਿ ਗੁਰਦੁਆਰੇ ਸਾਹਿਬ ਜਾਣਾ, ਗੁਰਬਾਣੀ ਨੂੰ ਮੰਨਣਾ ਇੱਕ ਚੰਗੀ ਗੱਲ ਆ। ਅਸੀਂ ਲਾਈਕ ਜਦ ਬਚਪਨ ਸੀਗੇ, ਛੋਟੇ ਸੀਗੇ, ਤਦ ਵੀ ਸਾਨੂੰ ਸਾਡੀ ਮਾਤਾ ਜੀ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਉਚਾਰ ਕਰਾਉਂਦੀ ਹੁੰਦੀ ਸੀਗੀ। ਅਸੀਂ ਪਾਠ ਕਰਦੇ ਹੁੰਦੇ ਸੀਗੇ ਪਹਿਲੀ ਪੌੜੀ ਦਾ ਤੇ ਬਿਲਾਵਲ ਮਹੱਲਾ ਪੰਜਵਾਂ ਦਾ ਪਾਠ ਕਰਦੇ ਹੁੰਦੇ ਸੀਗੇ।
ਸ਼ਬਦ ਪੜ੍ਹਦੇ ਸੀਗੇ।
ਸ਼ਬਦ ਪੜ੍ਹਦੇ ਹੁੰਦੇ ਸੀਗੇ। ਤੇ ਜਿੱਦਾਂ ਸਾਡੀ ਸਵੇਰ ਹੁੰਦੀ ਸੀਗੀ, ਸਾਡੀ ਮਾਤਾ ਜੀ ਨੇ ਸਾਡੇ ਬੈੱਡ ਲਾਗੇ ਆ ਕੇ ਪਾਠ ਕਰਨਾ, ਜਪਜੀ ਸਾਹਿਬ ਦਾ ਪਾਠ ਕਰਨਾ, ਸੁਖਮਨੀ ਸਾਹਿਬ ਦਾ ਪਾਠ ਕਰਨਾ। ਸਾਡੀ ਸਵੇਰ ਤੇ ਰਾਤ ਵੀ ਲਾਈਕ ਗੁਰਬਾਣੀ ਕੰਨਾਂ 'ਚ ਪੈਂਦੇ ਪੈਂਦੇ ਹੁੰਦੀ ਸੀਗੀ। ਤਾਂ ਅਸੀਂ ਸ਼ੁਰੂ ਤੋਂ ਹੀ ਗੁਰਬਾਣੀ ਵੱਲ ਇੱਦਾਂ ਅਟੈਚ ਹਾਂ ਤੇ ਬਾਬੇ ਲਾਈਕ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਰਹਿੰਦੇ ਹਾਂ। ਤੇ ਸ਼ੁਰੂ ਤੋਂ ਹੀ ਲਾਈਕ ਜਦੋਂ ਦਾ ਸਾਨੂੰ ਚੇਤਾ ਆ ਕਿ ਗੁਰਦੁਆਰਾ ਸਾਹਿਬ ਜਾਣਾ ਇੱਕ ਚੰਗੀ ਚੀਜ਼ ਆ, ਸਾਨੂੰ ਇਹੀ ਪਤਾ ਆ।
ਮਤਲਬ ਤੁਹਾਡੇ ਜਿਹੜੇ ਮਾਤਾ ਪਿਤਾ ਜੀ ਆ, ਘਰ ਵਿੱਚ ਜਿਹੜਾ ਇੱਦਾਂ ਦਾ ਮਾਹੌਲ ਸੀਗਾ ਕਿ ਗੁਰਬਾਣੀ ਨਾਲ ਜੁੜੇ ਹੋਏ ਸੀ, ਪੜ੍ਹਦੇ ਸੀ ਔਰ ਕੋਸ਼ਿਸ਼ ਕਰਦੇ ਸੀ ਕਿ ਉਹਨਾਂ ਦੇ ਬੱਚੇ ਵੀ ਜਿਹੜੇ ਕਿ ਇਸ ਪਾਸੇ ਜੁੜਨੇ ਸੀ, ਮਹੱਤਤਾ ਨੂੰ ਸਮਝਣ।
ਹਾਂਜੀ।
ਇਸ ਤੋਂ ਇਲਾਵਾ ਜਿਹੜਾ ਮਾਹੌਲ ਆ, ਪਾਠ ਤੋਂ ਇਲਾਵਾ ਜੋ ਗੁਰਬਾਣੀ ਦੀਆਂ ਜਾਂ ਅਸੀਂ ਕਹਿ ਸਕੀਏ ਸਿੱਖੀ ਦੀਆਂ ਜਿਹੜੀਆਂ ਵੈਲਿਊਜ਼ ਹੈਗੀਆਂ, ਕਦਰੋ ਕੀਮਤਾਂ ਜਿਹੜੀਆਂ ਹੈਗੀਆਂ, ਜਿਹੜੀਆਂ ਸਾਡੇ ਕਰੈਕਟਰ ਰਾਹੀਂ, ਸਾਡੇ ਵਿਵਹਾਰ ਰਾਹੀਂ ਜਿਹੜੀਆਂ ਪ੍ਰਗਟ ਹੁੰਦੀਆਂ, ਜ਼ਾਹਰ ਹੁੰਦੀਆਂ, ਤਾਂ ਐਸਾ ਮਾਹੌਲ ਵੀ ਤੁਹਾਨੂੰ ਜਿਹੜਾ ਆਪਣੇ ਮਾਤਾ ਪਿਤਾ ਜਾਂ ਆਪਣੇ ਵੱਡੇ ਬਜ਼ੁਰਗਾਂ ਦੇ ਵੀ ਦੇਖਣ ਨੂੰ ਮਿਲਿਆ, ਜਾਂ ਸਿਰਫ ਜਿਹੜਾ ਉਹ ਪਾਠ ਪੂਜਾ ਜਾਂ ਗੁਰਦੁਆਰੇ ਨਿਤਨੇਮ ਜਾਣ ਤੱਕ ਹੀ ਸੀਮਤ ਸੀ?
ਅਸੀਂ ਸਾਡੇ ਵੱਡੇ ਬਜ਼ੁਰਗਾਂ ਨੂੰ, ਸਾਡੇ ਬਾਬਾ ਜੀ, ਲਾਈਕ ਮੇਰੇ ਗ੍ਰੈਂਡਫਾਦਰ ਤੇ ਮੇਰੇ ਪਿਤਾ ਜੀ ਦੇ ਨਾਲ ਅਸੀਂ ਉਹਨਾਂ ਤੋਂ ਹੀ ਸਿੱਖਿਆ ਆ ਕਿ ਜਿੰਨੀ ਵੱਧ ਚੜ੍ਹ ਕੇ ਤੁਸੀਂ ਸੇਵਾ ਕਰ ਸਕਦੇ ਹੋ ਕਿਤੇ ਸੇਵਾ ਕਰੋ, ਲੋਕਾਂ ਦੀ ਹੈਲਪ ਕਰੋ। ਅਸੀਂ ਆਹੀ ਸਿੱਖਿਆ ਆ। ਤੇ ਜਿਹੜੇ ਸਿੱਖੀ ਦੇ ਜਿੱਦਾਂ ਆਪ ਨੂੰ ਗੁਰਬਾਣੀ ਸਿਖਾਉਂਦੀ ਆ ਕਿ ਜਿਸ ਹੱਦ ਤੱਕ ਤੁਸੀਂ ਕਿਸੇ ਦੀ ਹੈਲਪ ਕਰ ਸਕਦੇ ਹੋ, ਤੁਸੀਂ ਹੈਲਪ ਕਰਨਾ ਹੀ ਆ। ਤੁਹਾਡਾ ਹੌਸਲਾ ਕਦੇ ਵੀ ਥੱਲੇ ਨਹੀਂ ਹੋਣਾ ਚਾਹੀਦਾ, ਤੁਹਾਡਾ ਮੋਰਲ ਕਦੇ ਡਾਊਨ ਨਹੀਂ ਹੋਣਾ ਚਾਹੀਦਾ ਆ। ਅਸੀਂ ਲੋਕਾਂ ਨੇ ਸ਼ੁਰੂ ਤੋਂ ਹੀ ਹੈਲਪ ਕਰਨੀ ਸਿੱਖੀ ਆ ਸਾਰੇ ਲੋਕਾਂ ਦੀ ਤੇ ਵੱਧ ਚੜ੍ਹ ਕੇ ਸੇਵਾ ਵਿੱਚ ਹਿੱਸੇ ਲੈਂਦੇ ਹਾਂ ਤੇ ਅਸੀਂ ਵੀ ਸ਼ੁਰੂ ਤੋਂ ਹੀ ਉਸੀ ਵੱਲ ਜਾ ਰਹੇ ਹਾਂ। ਤੇ ਸਾਨੂੰ ਪਤਾ ਸੀਗਾ ਕਿ ਸੇਵਾ ਕਰਕੇ ਕੁਛ ਨਾ ਕੁਛ ਚੰਗਾ ਹਾਸਿਲ ਹੁੰਦਾ ਆ ਬਚਪਨ ਤੋਂ ਹੀ। ਤੇ ਹੁਣ ਜਦ ਅਸੀਂ ਵੀ ਸੇਵਾ ਕਰੀਦੀ ਹੈ, ਸਾਨੂੰ ਵੀ ਸਕੂਨ ਮਿਲਦਾ ਮਨ ਨੂੰ ਤੇ ਮਨ ਨੂੰ ਸਕੂਨ ਪ੍ਰਾਪਤੀ ਹੁੰਦੀ ਹੈ ਸੇਵਾ ਕਰਕੇ।
ਹਾਂ, ਭੁਪਿੰਦਰ ਸਿੰਘ, ਇਹ ਦੱਸਿਓ ਤੁਸੀਂ ਕਿ ਤੁਸੀਂ ਕਿਉਂਕਿ ਪੰਜਾਬ ਤੋਂ ਬਾਹਰ ਤੁਸੀਂ, ਤੁਹਾਡਾ ਜਿਹੜੀ ਆ ਤੁਹਾਡਾ ਜਨਮ ਆ, ਉੱਥੇ ਤੁਹਾਡੀ ਪਰਵਰਿਸ਼ ਹੋਈ ਆ, ਉੱਥੇ ਸਕੂਲ ਗਏ ਹੋ, ਕਾਲਜ ਗਏ ਹੋ, ਪੰਜਾਬ ਦਾ ਮਾਹੌਲ ਤਾਂ ਡਿਫਰੈਂਟ ਆ।
ਹਾਂਜੀ ਹਾਂਜੀ
ਪਰ ਉਹ ਜਿਹੜਾ ਪੰਜਾਬ ਤੋਂ ਬਾਹਰ ਸਕੂਲ ਵਿੱਚ ਪੜ੍ਹਦੇ ਆ, ਕਿਉਂਕਿ ਤੁਸੀਂ ਦਸਤਾਰ ਜਿਹੜੀ ਸਜਾਉਂਦੇ ਸੀਗੇ, ਤਾਂ ਤੁਹਾਨੂੰ ਕੋਈ ਮੁਸ਼ਕਲ ਆਈ ਉੱਥੇ ਪੜ੍ਹਦੇ ਆ ਜਾਂ ਨਹੀਂ?
ਪੜ੍ਹਦਿਆਂ ਸਾਰ ਮੁਸ਼ਕਿਲ ਤਾਂ ਨਹੀਂ, ਪਰ ਬਚਪਨ 'ਚ ਕਦੇ ਕਦੇ ਖਿਆਲ ਆਇਆ ਸੀਗਾ ਕਿ ਮੇਰੇ ਬਾਕੀ ਦੋਸਤਾਂ ਦੇ ਲਾਈਕ ਮੋਨੇ ਹੈਗੇ ਆ ਤਾਂ ਮੈਂ ਕਿਉਂ ਨਹੀਂ। ਪਰ ਲਾਈਕ ਫਿਰ ਸਾਨੂੰ ਸਿਰਫ ਅੱਜ ਤੱਕ ਕਦੇ ਸਾਡੀ ਹਿੰਮਤ ਨਹੀਂ ਸਾਡੇ ਪੇਰੈਂਟਸ ਨੂੰ ਕਹਿਣ ਦੀ ਕਿ ਅਸੀਂ ਆਪਣੇ ਵਾਲ ਕੇਸ਼ ਕਤਲ ਕਰ ਦਈਏ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਦੇਖ ਰਹੇ ਹਾਂ ਕਿ ਸਾਡੇ ਬਾਬਾ ਜੀ, ਸਾਡੀ ਪੀੜ੍ਹੀਆਂ ਤੋਂ ਚੱਲੀ ਆ ਰਹੀ ਹੈ। ਅਸੀਂ ਜਿਹੜੀਆਂ ਪੁਰਾਣੀ ਫੋਟੋਆਂ ਦੇਖਦੇ ਹਾਂ, ਇੱਕ ਵੀ ਬੰਦਾ ਮੋਨਾ ਨਹੀਂ ਆ ਘਰ ਦੇ ਵਿੱਚ, ਹਰ ਬੰਦੇ ਨੇ ਪੱਗ ਸਜਾਈ ਹੋਈ ਆ। ਤੇ ਹੌਲੀ ਹੌਲੀ ਜਦੋਂ ਵੱਡੇ ਹੁੰਦੇ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਲਾਈਕ ਅੱਡ ਹੀ ਪਹਿਚਾਣ ਹੁੰਦੀ ਆ ਕੌਮ ਦੇ ਵਿੱਚ। ਲਾਈਕ ਇੱਕ ਗਰੁੱਪ ਦੇ ਵਿੱਚ ਸਰਦਾਰ ਅੱਡ ਹੀ ਪਹਿਚਾਣਿਆ ਜਾਂਦਾ ਆ ਤੇ ਸਾਡੀ ਵੱਖਰੀ ਪਹਿਚਾਣ ਬਣ ਜਾਂਦੀ ਆ ਹਰ ਜਗ੍ਹਾ ਤੇ।
ਮਤਲਬ ਇਸ ਲਈ ਤੁਹਾਨੂੰ ਕੋਈ ਮਤਲਬ ਮੁਸ਼ਕਿਲ ਵੀ ਆਈ ਕਿ ਤੁਹਾਨੂੰ ਤੁਹਾਡਾ ਜਿਹੜਾ ਫਰੈਂਡ ਸਰਕਲ ਆ ਜਾਂ ਹੋਰ ਸਕੂਲ ਦੇ ਜਿਹੜੇ ਬੱਚੇ ਆ, ਉਹਨਾਂ ਨੇ ਕੋਈ ਤੁਹਾਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਡਿਸਕ੍ਰਿਮੀਨੇਸ਼ਨ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਜਾਂ ਨਹੀਂ?
ਨਹੀਂ ਜੀ, ਬਾਬੇ ਦੀ ਕਿਰਪਾ ਨਾਲ ਅੱਜ ਤੱਕ ਕੋਈ ਇੱਦਾਂ ਸਾਡੇ ਨਾਲ ਕੋਈ ਸਿਚੁਏਸ਼ਨ ਪਈ ਨਹੀਂ ਕਿ ਜਿੱਥੇ ਸਾਨੂੰ ਡਿਸਕ੍ਰਿਮੀਨੇਸ਼ਨ ਦਾ ਸਾਹਮਣਾ ਕਰਨਾ ਪਿਆ ਹੋਵੇ। ਉੱਦਾਂ ਲਾਈਕ ਲੋਕ ਸਾਨੂੰ ਪੁੱਛਦੇ ਹੁੰਦੇ ਸੀਗੇ, ਤੁਹਾਡੇ ਕੇਸ਼ ਕਿੰਨੇ ਲੰਬੇ ਆ, ਤੁਹਾਡੇ ਕੇਸ਼ ਕਿੱਦਾਂ ਦੇ ਆ, ਤੇ ਅਸੀਂ ਬਸ ਆਹੀ ਕਹਿੰਦੇ ਹੁੰਦੇ ਸੀਗੇ ਕਿ ਜਿੰਨੇ ਹੈਗੇ ਆ ਅਸੀਂ ਬਸ ਸਾਂਭ ਕੇ ਰੱਖੀਦੇ ਆ ਕੇਸ਼, ਅਸੀਂ ਕੇਸ਼ਾਂ ਦੀ ਬੇਅਦਬੀ ਨਹੀਂ ਕਰਨੀ ਆ। ਤੇ ਆਹੀ ਸਿੱਖਿਆ ਆ ਬਸ ਤੇ ਆਹੀ ਫੋਲੋ ਕਰ ਰਹੇ ਆ।
ਇਸ ਤੋਂ ਇਲਾਵਾ ਤੁਹਾਡੇ ਅਤੇ ਦੂਜੇ ਬੱਚਿਆਂ 'ਚ ਕੋਈ ਫਰਕ ਸੀ? ਮਤਲਬ ਇੱਕ ਤਾਂ ਸੀਗਾ ਤੁਸੀਂ ਦਸਤਾਰ ਸਜਾਉਂਦੇ ਸੀ, ਕੇਸ ਨਹੀਂ ਸੀ ਕਟਾਉਂਦੇ, ਤੇ ਇਸ ਤੋਂ ਇਲਾਵਾ ਜੋ ਕਰੈਕਟਰ ਪੱਖੋਂ ਵੇਖੀਏ ਜਾਂ ਜਿਹੜਾ ਵਿਵਹਾਰ ਆ ਦੂਜਿਆਂ ਨਾਲ, ਉਹਦੇ ਵੀ ਕੋਈ ਫਰਕ ਤੁਹਾਨੂੰ ਨਜ਼ਰ, ਤੁਸੀਂ ਹੁਣ ਜਦੋਂ ਨਿਗਾਹ ਮਾਰਦੇ ਹੋ, ਤੁਹਾਨੂੰ ਆਪਣੇ ਜਿਹੜੇ ਦੂਜੇ ਸਾਥੀ ਆ ਉਹਨਾਂ ਵੀ ਤਾਂ ਆਪਣੇ ਵੀ ਕੋਈ ਫਰਕ ਨਜ਼ਰ ਆਉਂਦਾ ਕਿ ਗੁਰਬਾਣੀ ਪੜ੍ਹਨ ਨਾਲ, ਗੁਰਦੁਆਰੇ ਜਾਣ ਨਾਲ ਜਾਂ ਦਸਤਾਰ ਸਜਾਉਣ ਨਾਲ ਤੁਹਾਡੇ ਵਿੱਚ ਕੋਈ ਜਿਹੜਾ ਦੂਜਿਆਂ ਨਾਲੋਂ ਕੋਈ ਵੱਖਰਾਪਨ ਜਿਹੜਾ ਇਸ ਤੋਂ ਇਲਾਵਾ ਵੀ ਕੋਈ ਤੁਹਾਨੂੰ ਮਹਿਸੂਸ ਹੋ ਰਿਹਾ ਇਸ ਵੇਲੇ? ਕਿ ਤੁਸੀਂ ਕੋਈ ਵੱਖਰਾਪਨ ਸੀ ਕਿ ਜਿਹੜਾ ਦੂਜਿਆਂ ਨਾਲ ਤੁਹਾਨੂੰ ਇਹਨਾਂ ਪੱਖਾਂ ਤੋਂ ਵੀ ਉਹਨਾਂ ਨੂੰ ਵੱਖਰਾਪਨ ਜਿਹੜਾ ਇੱਕ ਵਿਲੱਖਣਪੁਣਾ, ਉਹ ਜਿਹੜਾ ਉਹ ਤੁਸੀਂ ਮਹਿਸੂਸ ਕਰਦੇ ਹੋ, ਦੂਜਿਆਂ ਨੂੰ ਨਜ਼ਰ ਆਉਂਦਾ ਹੋਵੇ?
ਹਾਂਜੀ ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਅਸੀਂ ਕਿਸੇ ਨੂੰ ਵੀ ਨਜ਼ਰ ਅੰਦਾਜ਼ ਕਰਨਾ ਨਹੀਂ ਸਿੱਖਿਆ। ਜੇ ਕੋਈ ਕਿਸੇ ਮੁਸੀਬਤ 'ਚ ਆ, ਜੇ ਕੋਈ ਕਿਸੇ ਦੀ ਖੁਸ਼ੀ ਵਿੱਚ ਆ, ਅਸੀਂ ਆਪਣੇ ਆਪ ਜਾ ਕੇ ਸ਼ਾਮਿਲ ਹੋਣਾ ਸਿੱਖਿਆ ਆ। ਅਸੀਂ ਕਦੇ ਵੀ ਕਿਸੇ ਨੂੰ ਨਜ਼ਰ ਅੰਦਾਜ਼ ਨਹੀਂ ਕਰੀਦਾ, ਤੇ ਭਾਵੇਂ ਉਹ ਸਾਡਾ ਲਾਈਕ ਭਾਵੇਂ ਉਹ ਸਾਨੂੰ ਪਸੰਦ ਨਾ ਕਰੇ, ਪਰ ਅਸੀਂ ਉਹਨੂੰ ਦਿਲੋਂ ਚਾਹੁੰਦੇ ਹਾਂ, ਹਰ ਹਰ ਬੰਦੇ ਨੂੰ, ਭਾਵੇਂ ਸਾਡਾ ਵੈਰੀ ਹੋਵੇ। ਪਰ ਅਸੀਂ ਲੋਕਾਂ ਨੇ ਸ਼ੁਰੂ ਤੋਂ ਹੀ ਸਿੱਖਿਆ ਆ ਕਿ ਲੋਕਾਂ ਦੀ ਖੁਸ਼ੀ ਵਿੱਚ ਜਾ ਕੇ ਸ਼ਾਮਿਲ ਹੋਣਾ, ਲੋਕਾਂ ਦੇ ਦੁੱਖ ਵਿੱਚ ਜਾ ਕੇ ਉਹਨਾਂ ਨੂੰ ਹੌਸਲਾ ਦੇਣਾ। ਤੇ ਅੱਜ ਵੀ ਜੇ ਹੱਦ ਤੱਕ ਅਸੀਂ ਲੋਕਾਂ ਦੀ ਮਦਦ ਕਰ ਸਕਦੇ ਹਾਂ, ਭਾਵੇਂ ਸਾਡੇ ਸਕੂਲ ਵਿੱਚ ਹੋਵੇ, ਭਾਵੇਂ ਸਾਡੇ ਇੱਥੇ ਵੀ ਕਾਲਜ ਦੇ ਵਿੱਚ ਹੋਵੇ, ਅਸੀਂ ਲਾਈਕ ਉਹਨਾਂ ਦੀ ਵੀ ਜੇ ਕੋਈ ਕਲਾਸ ਦੇ ਵਿੱਚ ਅਸੀਂ ਮਦਦ ਕਰ ਸਕਦੇ ਹਾਂ, ਅਸੀਂ ਵੱਧ ਚੜ੍ਹ ਕੇ ਕਰੀਦੀ ਆ। ਜੇ ਕਿਸੇ ਦਾ ਕੋਈ ਪਰਸਨਲ ਪ੍ਰੋਬਲਮ ਹੋਵੇ, ਅਸੀਂ ਜੇ ਹੱਦ ਤੱਕ ਮਦਦ ਕਰ ਸਕਦੇ ਹਾਂ, ਅਸੀਂ ਕਰੀਦੀ ਆ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸ਼ੁਰੂ ਤੋਂ ਹੀ ਤੁਹਾਡੇ ਮਾਤਾ ਪਿਤਾ ਜੀ ਨੇ ਤੁਹਾਨੂੰ ਇਹ ਸਿਖਾਇਆ ਕਿ ਸਾਡੀ ਸਿੱਖੀ ਵਿੱਚ ਜਿਹੜਾ ਸੇਵਾ ਦਾ, ਦੂਜੇ ਦੇ ਕੰਮ ਆਉਣ ਦੀ ਭਾਵਨਾ ਦਾ ਜਾਂ ਕਿਸੇ ਨਾਲ ਵਿਤਕਰਾ ਨਹੀਂ ਕਰਨਾ।
ਹਾਂਜੀ।
ਲੋੜਵੰਦ ਜਿਹੜਾ ਕੋਈ ਵੀ ਲੋੜਵੰਦ ਆ, ਲੋੜਵੰਦ ਜਿਹੜਾ ਉਹਦੀ ਸੇਵਾ ਕਰਨਾ ਸਾਡਾ ਪਰਮ ਫਰਜ਼ ਆ। ਇਹ ਸਾਡੇ ਧਰਮ ਦਾ ਇੱਕ ਜਿਹੜਾ ਮੁੱਖ ਅੰਗ ਆ।
ਪਰਮ ਫਰਜ਼ ਆ।
ਅਸੀਂ ਇਹ ਨਹੀਂ ਵੇਖਣਾ ਕਿ ਉਹ ਜਿਹੜਾ ਉਹ ਸਾਨੂੰ ਲਾਇਕ ਕਰਦਾ ਜਾਂ ਨਹੀਂ ਕਰਦਾ, ਉਹ ਸਾਡੇ ਧਰਮ ਦਾ ਜਾਂ ਕਿਸ ਜਾਤ ਦਾ।
ਹਾਂਜੀ।
ਨਹੀਂ, ਅਸੀਂ ਐਜ਼ ਏ ਮਨੁੱਖ ਹੀ ਦੇਖ ਕੇ ਅਸੀਂ ਸੇਵਾ ਵੀ ਜਿਹੜਾ ਉਹ ਤਤਪਰ ਹੁੰਦੇ ਹਾਂ, ਜੋ ਅਸੀਂ ਕਰ ਸਕਦੇ ਹਾਂ ਉਹ ਕਰਦੇ ਰਹੇ। ਪਰ ਤੁਸੀਂ ਜਿਹੜਾ ਸ਼ੁਰੂ ਤੋਂ ਹੀ ਮਾਪਿਆਂ ਤੋਂ ਗੁਰਬਾਣੀ ਨਾਲ ਜੁੜ ਕੇ ਤੁਸੀਂ ਇਹ ਕੁਝ ਸਿੱਖਿਆ, ਸਮਝਿਆ।
ਹਾਂਜੀ।
ਇਸ ਤੋਂ ਇਲਾਵਾ ਕਦੇ ਨਿਰਾਸ਼ਤਾ ਤੁਹਾਨੂੰ ਹੋਈ, ਕਿਉਂਕਿ ਤੁਸੀਂ ਵੱਖਰੇ ਮਾਹੌਲ 'ਚ ਪਲੇ ਹੋ, ਥੋੜ੍ਹੇ ਜਦੋਂ ਵੱਡੇ ਹੋਏ, ਥੋੜ੍ਹੀ ਜਿਹੀ ਸੁਸਾਇਟੀ ਜਿਹੜੀ ਆ ਤੁਹਾਡੀ ਹੋਰ ਵਿਸ਼ਾਲ ਘੇਰਾ ਹੋਇਆ, ਤੁਹਾਨੂੰ ਕਦੇ ਕੋਈ ਐਸਾ ਮਾਯੂਸ ਹੋਇਆ, ਤੁਸੀਂ ਨਿਰਾਸ਼ ਹੋਏ ਕਿ ਜਿਹੜਾ ਮੈਂ ਇਹ ਜਿਹੜਾ ਸਿੱਖੀ ਵਾ, ਜਿਹੜਾ ਖਾਸ ਤੌਰ 'ਤੇ ਜਦੋਂ ਇਹ ਦਿੱਖ ਦੀ ਗੱਲ ਆਉਂਦੀ ਆ, ਪਹਿਰਾਵੇ ਦੀ ਗੱਲ ਆਉਂਦੀ ਆ, ਪਰ ਤੁਹਾਡੇ ਮਨ 'ਚ ਕਦੇ ਆਇਆ ਵੀ ਨਹੀਂ ਮੈਂ ਵੀ ਦੂਜਿਆਂ ਵਾਂਗ ਜਿਹੜਾ ਇਸ ਤਰ੍ਹਾਂ ਹੀ ਕਿਉਂ ਨਾ ਬਣਾਂ?
ਹਾਂਜੀ ਹਾਂਜੀ।
ਕਦੇ ਐਸਾ ਮਨ 'ਚ ਖਿਆਲ ਆਇਆ ਕਿ ਨਹੀਂ?
ਨਹੀਂ, ਹਾਲੇ ਲਾਈਕ ਅੱਜ ਤੱਕ ਬਾਬੇ ਜੀ ਜਿੱਦਾਂ ਬਚਪਨ 'ਚ ਖਿਆਲ ਆਇਆ ਸੀ, ਜਿੱਦਾਂ ਮੈਂ ਪਹਿਲਾਂ ਦੱਸਿਆ, ਹੁਣ ਉਹਦੇ ਬਾਅਦ 'ਚ ਖਿਆਲ ਨਹੀਂ ਆਇਆ। ਹੁਣ ਇਹ ਸਾਡੀ ਵੱਖਰੀ ਪਹਿਚਾਣ ਬਣਦੀ ਜਾ ਰਹੀ ਆ ਹੌਲੀ ਹੌਲੀ, ਤੇ ਅਸੀਂ ਸਾਡੇ ਆਲੇ ਦੁਆਲੇ ਲੋਕਾਂ ਵਾਸਤੇ ਅਸੀਂ ਸਟੈਂਡ ਕਰਦੇ ਹਾਂ ਅੱਡ ਤੋਂ, ਕਿ ਇੱਕ ਸਰਦਾਰ ਦੀ ਅੱਡ ਤੋਂ ਪਹਿਚਾਣ ਬਣੀ ਜਾ ਰਹੀ ਆ। ਉੱਦਾਂ ਜਿੱਦਾਂ ਆਪਾਂ ਦੇਖੀਏ ਤਾਂ ਇੰਦੌਰ 'ਚ ਵੀ ਸਿੱਖਾਂ ਦੀ ਗਿਣਤੀ ਥੋੜ੍ਹੀ ਵੱਧ ਆ, ਤੇ ਅਸੀਂ ਸ਼ੁਰੂ ਤੋਂ ਹੀ ਉਸ ਮਾਹੌਲ ਵਿੱਚ ਸੀਗੇ। ਸਾਡੀ ਦਾਦੀ ਜੀ ਵੀ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਰਹਿ ਚੁੱਕੀ ਆ ਲੇਡੀਜ਼ ਜਥੇ ਦੀ, ਤੇ ਅਸੀਂ ਸ਼ੁਰੂ ਤੋਂ ਹੀ ਗੁਰਦੁਆਰੇ ਜਾਂਦੇ ਹੁੰਦੇ ਸੀਗੇ। ਸਾਨੂੰ ਨਿੱਕੇ ਹੁੰਦੇ ਤੋਂ ਹੀ ਯਾਦ ਆ ਕਿ ਅਸੀਂ ਬਸ ਜਾਂਦੇ ਹੁੰਦੇ ਸੀ ਕਿ ਅਸੀਂ ਪ੍ਰਸ਼ਾਦ ਦੀਆਂ ਕੌਲੀਆਂ ਪਿੱਛੇ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਸੀਗੇ। ਪਰ ਹੁਣ ਹੌਲੀ ਹੌਲੀ ਸਾਨੂੰ ਯਾਦ ਆ ਰਿਹਾ ਆ ਕਿ ਲਾਈਕ ਸਾਨੂੰ ਹੌਲੀ ਹੌਲੀ ਸਮਝ ਆ ਰਿਹਾ ਹੈ ਕਿ ਜਦ ਅਸੀਂ ਬਚਪਨ 'ਚ ਗੁਰਦੁਆਰੇ ਜਾਂਦੇ ਹੁੰਦੇ ਸੀਗੇ, ਉਹ ਹੁਣ ਸਾਨੂੰ ਹੌਲੀ ਹੌਲੀ ਉਹਦੀ ਕਿਤੇ ਨਾ ਕਿਤੇ ਇੰਪੋਰਟੈਂਸ ਫੀਲ ਹੋ ਰਹੀ ਹੈ ਕਿ ਗੁਰਦੁਆਰਾ ਸਾਹਿਬ ਕਿਤੇ ਨਾ ਕਿਤੇ ਸਾਡੀ ਲਾਈਫ ਦੇ ਵਿੱਚ ਇੱਕ ਇੰਪੋਰਟੈਂਟ ਰੋਲ ਪਲੇ ਕਰਦੀ ਆ। ਸਾਡੀ ਗੁਰੂ ਗ੍ਰੰਥ ਸਾਹਿਬ ਜੀ ਕਿਤੇ ਨਾ ਕਿਤੇ ਇੰਪੋਰਟੈਂਟ ਰੋਲ ਪਲੇ ਕਰਦੇ ਆ ਸਾਡੀ ਲਾਈਫ ਦੇ ਵਿੱਚ।
ਔਰ ਤੁਸੀਂ ਮਹਿਸੂਸ ਕਰਦੇ ਹੋ ਕਿ ਗੁਰਬਾਣੀ ਜਿਹੜੀ ਆ ਇਹ ਸਿਰਫ ਪੜ੍ਹਨ ਲਈ ਜਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੱਕ ਹੀ ਅਸੀਂ ਸੀਮਿਤ ਨਹੀਂ, ਬਲਕਿ ਜਿਸ ਲਈ ਜਾਈਦਾ ਉਹ ਜ਼ਿਆਦਾ ਮਹੱਤਵਪੂਰਨ ਆ।
ਹਾਂਜੀ।
ਇਹ ਸਾਡਾ ਜਿਹੜਾ ਪਹਿਲਾ ਪੁੱਟਿਆ ਹੋਇਆ ਸਟੈਪ ਆ, ਕਦਮ ਆ, ਜਿਹਦੀ ਆਪਣੀ ਇੱਕ ਮਹੱਤਤਾ, ਜ਼ਰੂਰਤ ਆ, ਲੋੜ ਆ।
ਹਾਂਜੀ।
ਪਰ ਜਿਹੜੀ ਅਸੀਂ ਅੱਗੇ ਵਧਣਾ ਉਹ ਆ ਗੁਰਬਾਣੀ ਵਿੱਚੋਂ ਉਸ ਸ਼ੈਲੀ ਨੂੰ, ਉਸ ਸਟਾਈਲ ਨੂੰ, ਜੀਵਨ ਜੁਗਤ ਨੂੰ ਸਮਝ ਕੇ ਉਹਨੂੰ ਫਾਲੋ ਕਰਨਾ।
ਹਾਂਜੀ।
ਤੋ ਇਸ ਕਰਕੇ ਤੁਸੀਂ ਕਦੇ ਜਿਹੜਾ ਛੋਟੇ ਹੁੰਦੇ ਆ ਤੁਸੀਂ, ਕਿਉਂਕਿ ਆਮ ਤੌਰ 'ਤੇ ਜਦੋਂ ਛੋਟੀ ਉਮਰ ਵਿੱਚ ਇਹੀ ਬੱਚੇ ਨੂੰ ਹੁੰਦਾ ਕਿ ਮੈਂ ਗੁਰਦੁਆਰੇ ਜਾਵਾਂ, ਬਾਣੀ ਪੜ੍ਹਾਂ, ਮੱਥਾ ਟੇਕਾਂ, ਇਹਦੇ ਨਾਲ ਜਿਹੜਾ ਮੈਨੂੰ ਜਿਹੜਾ ਕੋਈ ਲਾਭ ਹੋਊਗਾ, ਲਾਭ ਦਾ ਰੂਪ ਹੁੰਦਾ, ਚੰਗੇ ਨੰਬਰ ਲੈ ਕੇ ਪਾਸ ਹੋ ਜਾਵਾਂ, ਕਿ ਮੈਨੂੰ ਕੋਈ ਮੁਸ਼ਕਲ ਨਾ ਆਵੇ।
ਹਾਂਜੀ ਹਾਂਜੀ।
ਤੁਹਾਡੇ ਮਨ ਵਿੱਚ ਕੋਈ ਐਸਾ ਸੀ ਖਿਆਲ ਆਉਂਦਾ ਸੀ, ਇਹੋ ਜਿਹੀ ਭਾਵਨਾ ਆਉਂਦੀ ਸੀ ਜਾਂ ਦੱਸਿਆ ਕਿ ਪ੍ਰਸ਼ਾਦ ਦੀ ਹੁੰਦੀ ਸੀ ਕਿ ਬੱਚਿਆਂ ਨੂੰ ਆਮ ਤੌਰ 'ਤੇ ਅਸੀਂ ਇੱਥੋਂ ਦੇ ਇਹਨਾਂ ਕੰਟਰੀ ਵੀ ਦੇਖੀ ਦਾ ਬੱਚਿਆਂ ਨੂੰ ਆਮ ਹੁੰਦਾ ਕਿ ਅਸੀਂ ਪ੍ਰਸ਼ਾਦ ਜਿਹੜਾ ਉਹਨਾਂ ਨੂੰ ਹੋਰ ਤੇ ਕੋਈ ਪਤਾ ਨਹੀਂ ਹੁੰਦਾ, ਪਰ ਇਹ ਹੁੰਦਾ ਵੀ ਉਹਨਾਂ ਨੂੰ ਗੁਰਦੁਆਰੇ ਪ੍ਰਸ਼ਾਦ ਮਿਲਦਾ।
ਪ੍ਰਸ਼ਾਦ ਮਿਲਦਾ ਹੈ।
ਉਹ ਇਸ ਖਿਆਲ ਨਾਲ, ਇਸ ਚਾਈਂ ਚਾਈਂ ਉਹ ਗੁਰਦੁਆਰੇ ਅਕਸਰ ਕਈ ਬੱਚੇ ਆਉਂਦੇ ਆ।
ਹਾਂਜੀ।
ਪਰ ਤੁਹਾਡੇ ਮਨਾਂ ਵਿੱਚ ਵੀ ਇਹ ਰਿਹਾ ਹੋਊਗਾ, ਪਰ ਫਿਰ ਤੁਹਾਨੂੰ ਜਿਹੜਾ ਉਹ ਕਦੋਂ ਕੁ ਜਾ ਕੇ ਮਹਿਸੂਸ ਹੋਇਆ ਕਿ ਗੁਰਦੁਆਰੇ ਸਿਰਫ ਪ੍ਰਸ਼ਾਦ ਛਕਣ ਲਈ ਨਹੀਂ ਜਾਈਦਾ, ਬਲਕਿ ਉੱਥੇ ਜਿਹੜਾ ਗੁਰੂ ਦੀ ਸੰਗਤ ਕਰਨ ਲਈ ਜਾਈਦਾ, ਉੱਥੇ ਜਿਹੜਾ ਸਾਡੇ ਜੀਵਨ ਨਾਲ ਸੰਬੰਧਿਤ ਵੱਖੋ ਵੱਖਰੇ ਜਿਹੜੇ ਐਸਪੈਕਟ ਆ, ਪਹਿਲੂ ਆ, ਅਸੀਂ ਉਹਨਾਂ ਨੂੰ ਗੁਰੂ ਕੋਲੋਂ ਸੰਗਤ ਵਿੱਚ ਬੈਠ ਕੇ ਗੁਰੂ ਦੀ ਸੰਗਤ ਨਾਲ ਉਹਨਾਂ ਨੂੰ ਸਿੱਖਣਾ, ਸਮਝਣਾ ਅਤੇ ਗੁਰਦੁਆਰੇ ਸਾਡੇ ਉਹ ਥਾਂ ਕਿ ਜਿੱਥੇ ਅਸੀਂ ਪ੍ਰੈਕਟੀਕਲੀ ਇਹ ਜਿਹੜੇ ਵੱਖੋ ਵੱਖਰੇ ਫੀਲਡ ਆ, ਖੇਤਰ ਆ, ਅਸੀਂ ਇਹਨਾਂ ਦੀ ਉੱਥੇ ਪ੍ਰੈਕਟਿਸ ਵੀ ਕਰਨੀ ਆ।
ਹਾਂਜੀ।
ਇਹ ਤੁਹਾਨੂੰ ਆਪਣੀ ਉਮਰ ਦੇ ਕਿਹੜੇ ਪੜਾਅ 'ਚ ਜਾ ਕੇ ਐਸਾ ਮਹਿਸੂਸ ਹੋਣ ਲੱਗ ਪਿਆ?
ਹਾਂਜੀ, ਜਦ ਮੈਂ 12 ਕੁ ਸਾਲਾਂ ਦਾ ਹੋਇਆ ਸੀਗਾ ਤਦ ਮੈਂ ਹੌਲੀ ਹੌਲੀ ਜਿੱਦਾਂ ਵੱਡੇ ਹੁੰਦੇ ਗਏ ਤੇ ਹੌਲੀ ਹੌਲੀ ਅਸੀਂ ਬਸ ਆਹੀ ਸਿੱਖਦੇ ਰਹੇ ਕਿ ਅਸੀਂ ਜਦ ਵੀ ਕੋਈ ਨਵਾਂ ਕੰਮ ਕਰਨਾ ਆ, ਅਸੀਂ ਜਾ ਕੇ ਬਾਬਾ ਜੀ ਤੋਂ ਕੰਮ ਦੇ ਪੂਰਨ ਪਹਿਲਾਂ ਅਰਦਾਸ ਲੈਣੀ ਆ, ਅਰਦਾਸ ਕਰਨੀ ਆ ਕਿ ਸਾਨੂੰ ਇਜਾਜ਼ਤ ਦਿਓ, ਅਸੀਂ ਇਹ ਕੰਮ ਕਰਨ ਚੱਲੇ ਆ, ਇਹ ਕੰਮ ਸਫਲਤਾਪੂਰਨ ਹੋਵੇ। ਤੇ ਜਦ ਕੰਮ ਪੂਰਾ ਹੋ ਜਾਂਦਾ ਸੀਗਾ ਖੁਸ਼ੀ ਖੁਸ਼ੀ ਨਾਲ, ਅਸੀਂ ਕੰਮ ਦੇ ਉਪਰੰਤ ਵੀ ਜਾ ਕੇ ਬਾਬਾ ਜੀ ਦੇ ਕੋਲ ਅਰਦਾਸ ਕਰੀਦੀ ਸੀਗੀ, ਬਾਬਾ ਜੀ ਦਾ ਸ਼ੁਕਰਾਨਾ ਕਰੀਦਾ ਸੀਗਾ ਕਿ ਇਹ ਕੰਮ ਪੂਰਾ ਹੋਇਆ ਆ, ਇਹਦੀ ਕਿਰਪਾ ਬਖਸ਼ੋ ਸਾਨੂੰ ਤੇ ਅੱਗੇ ਵੀ ਸਾਨੂੰ ਸਾਡੇ ਰਾਹ ਕਲੀਅਰ ਰੱਖਿਓ, ਸਾਨੂੰ ਕੋਈ ਬਲੌਕ ਨਾ ਆਵੇ ਰਸਤੇ ਦੇ ਵਿੱਚ। ਤੇ ਅਸੀਂ ਬਸ ਆਹੀ ਸਿੱਖੇ ਹਾਂ। ਤੇ ਸ਼ੁਰੂ ਤੋਂ ਹੀ ਜਿੱਦਾਂ ਅਸੀਂ ਸਾਡਾ ਪਿੱਛੇ ਟਰਾਂਸਪੋਰਟ ਆ ਇੰਡੀਆ, ਤੇ ਅਸੀਂ ਜਦ ਵੀ ਕੋਈ ਗੱਡੀ ਲੈਣ ਜਾਂਦੇ ਹੁੰਦੇ ਸੀਗੇ ਤਾਂ ਪਹਿਲਾਂ ਬਾਬਾ ਜੀ ਤੋਂ ਇਜਾਜ਼ਤ ਲੈਣੀ ਕਿ ਅੱਜ ਆਪ ਜੀ ਦੀ ਕਿਰਪਾ ਨਾਲ ਆਪ ਜੀ ਦਾ ਓਟ ਆਸਰਾ ਲੈ ਕੇ ਅਸੀਂ ਲੈਣ ਚੱਲੇ ਹਾਂ, ਗੱਡੀ ਲੈਣ ਚੱਲੇ ਹਾਂ। ਤੇ ਜਦ ਗੱਡੀ ਪੂਰੀ ਤਿਆਰ ਹੋਣੀ, ਫਿਰ ਅਸੀਂ ਸਾਡੇ ਇੰਦੌਰ ਬੇਟਮਾ ਸਾਹਿਬ ਗੁਰਦੁਆਰਾ ਆ, ਜਿੱਥੇ ਬਾਬਾ ਜੀ ਨੇ ਬਾਬਾ ਨਾਨਕ ਜੀ ਨੇ ਆਪਣੇ ਪੈਰ ਰੱਖੇ ਸੀਗੇ, ਉੱਥੇ ਪੂਰੇ ਸਿਰਫ ਉੱਥੇ ਗੁਰਦੁਆਰਾ ਸਾਹਿਬ ਦਾ ਪਾਣੀ ਮਿੱਠਾ ਆ, ਬਾਕੀ ਪੂਰੇ ਬੇਟਮਾ ਦਾ ਪਾਣੀ ਖਾਰਾ ਆ। ਤੇ ਅਸੀਂ ਉਹ ਸਾਡੀ ਇਤਿਹਾਸ ਵਾਲੀ ਜਗ੍ਹਾ ਆ, ਤਾਂ ਉਹ ਬੇਟਮਾ ਇੰਦੌਰ ਤੋਂ 50 ਕਿਲੋਮੀਟਰ ਦੂਰ ਆ। ਤਾਂ ਅਸੀਂ ਸਵੇਰੇ ਸਵੇਰੇ ਜਾਣਾ, ਛੋਟੇ ਹੁੰਦੇ ਸਾਨੂੰ ਚਾਅ ਹੁੰਦਾ ਸੀਗਾ ਕਿ ਅਸੀਂ ਗੱਡੀ 'ਚ ਬੈਠ ਕੇ ਜਾਵਾਂਗੇ, ਨਵਾਂ ਨਵਾਂ ਟਰੱਕ ਲਿਆ ਆ, ਪਰਿਵਾਰ 'ਚ ਨਵਾਂ ਟਰੱਕ ਆਇਆ ਆ, ਉਹਦੇ ਵਿੱਚ ਬਹਿ ਕੇ ਜਾਵਾਂਗੇ ਤੇ ਉੱਥੇ ਜਾ ਕੇ ਫਿਰ ਅਰਦਾਸ ਕਰਨੀ, ਬਾਬਾ ਜੀ ਸ਼ੁਕਰਾਨਾ ਕਰਨਾ ਤੇ ਉੱਥੇ ਜਿਹੜੇ ਗੁਰਦੁਆਰੇ ਸਾਹਿਬ ਲੰਗਰ ਦੀ ਸੇਵਾ ਕਰਨੀ ਫਿਰ, ਤੇ ਜਿਹੜੇ ਲੋੜਵੰਦ ਆ ਉਹਨਾਂ ਦੀ ਮਦਦ ਕਰਨੀ ਉੱਥੇ ਜਾ ਕੇ। ਤੇ ਹੌਲੀ ਹੌਲੀ ਹੁਣ ਜਿੱਦਾਂ ਅਸੀਂ ਵੱਡੇ ਹੁੰਦੇ ਗਏ, ਸਾਨੂੰ ਸਾਡੇ ਘਰੋਂ ਵੀ ਲਾਈਕ ਆਹੀ ਸਿਖਾਇਆ ਸੀਗਾ ਕਿ ਇਹ ਸਭ ਕਰਨਾ ਆ। ਤੇ ਅਸੀਂ ਵੀ ਹੁਣ ਜੇ ਸਾਨੂੰ ਕੋਈ ਲੋੜਵੰਦ ਮਿਲਦਾ ਆ, ਅਸੀਂ ਉਹਨੂੰ ਜਾਂ ਤਾਂ ਲਾਈਕ ਕਿਤੇ ਲੈ ਕੇ ਲੰਗਰ ਛਕਾ ਦਿੰਦੇ ਆ, ਜਾਂ ਜੇ ਅਸੀਂ ਉਹਦੀ ਜਿਸ ਹਿਸਾਬ ਨਾਲ ਮਦਦ ਕਰ ਸਕਦੇ ਹਾਂ, ਅਸੀਂ ਮਦਦ ਕਰੀਦੀ ਆ।
ਕਦੇ ਐਸਾ ਵੀ ਹੋਇਆ ਭੁਪਿੰਦਰ ਸਿੰਘ ਜੀ ਕਿ ਕਦੇ ਤੁਸੀਂ ਜੋ ਚਾਹਿਆ, ਮੰਗਿਆ, ਉਹ ਮੰਗ ਤੁਹਾਡੀ ਉਸ ਰੂਪ ਪੂਰੀ ਨਹੀਂ ਹੋਈ, ਚਾਹਤ ਪੂਰੀ ਨਹੀਂ ਹੋਈ, ਤਾਂ ਕਦੇ ਨਿਰਾਸ਼ਤਾ ਵੀ ਹੋਈ, ਮਾਯੂਸਤਾ ਹੋਈ ਵੀ ਮੈਂ ਇੰਨੇ ਚਾਅ ਨਾਲ ਅਰਦਾਸ ਕੀਤੀ ਆ, ਪਾਠ ਕੀਤਾ, ਮੱਥਾ ਟੇਕਿਆ ਆ ਕੇ, ਪਰ ਫਿਰ ਵੀ ਮੇਰੀ ਜਿਹੜੀ ਆ ਉਹ ਕਾਮਨਾ ਪੂਰੀ ਨਹੀਂ ਹੋਈ?
ਹਾਂਜੀ।
ਕਦੇ ਐਸਾ ਜ਼ਿੰਦਗੀ ਵਿੱਚ ਐਸਾ ਕਦੇ ਪੜਾਅ ਆਇਆ ਕਦੇ ਕਿ ਨਹੀਂ?
ਜੀ, ਬਾਬਾ ਜੀ ਦੀ ਕਿਰਪਾ ਨਾਲ ਜਿੱਦਾਂ ਦਾ ਮੈਨੂੰ ਚੇਤਾ ਆ, ਜਿੱਥੇ ਤੱਕ ਮੈਨੂੰ ਚੇਤਾ ਆ, ਅਸੀਂ ਅੱਜ ਤੱਕ ਕੋਈ ਅਰਦਾਸ ਕਰੀ ਤੇ ਪੂਰੀ ਲਾਈਕ ਬਹੁਤ ਰੇਅਰ ਹੁੰਦਾ ਸੀ ਕਿ ਸਾਡੀ ਅਰਦਾਸ ਪੂਰੀ ਨਾ ਹੋਵੇ, ਤੇ ਬਾਬਾ ਜੀ ਦੀ ਕਿਰਪਾ ਸਾਡੇ ਤੇ ਚੰਗੀ ਸੀਗੀ। ਤੇ ਜੇ ਕਦੇ ਵੀ ਲਾਈਕ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ ਸੀਗੀ, ਅਸੀਂ ਬਸ ਲਾਈਕ ਥੋੜਾ ਵੇਟ ਕਰੀਦਾ ਸੀਗਾ ਤੇ ਸਾਨੂੰ ਬਾਅਦ 'ਚ ਪਤਾ ਲੱਗਦਾ ਹੁੰਦਾ ਸੀਗਾ ਕਿ ਜੇ ਸਾਡੀ ਉਹ ਵਾਲੀ ਅਰਦਾਸ ਪੂਰੀ ਹੁੰਦੀ ਤਾਂ ਸਾਡੀ ਸਿਚੁਏਸ਼ਨ ਕੀ ਹੋਣੀ ਸੀਗੀ। ਤੇ ਅਸੀਂ ਫਿਰ ਬਸ ਲਾਈਕ ਬਾਅਦ 'ਚ ਬਾਬਾ ਜੀ ਸ਼ੁਕਰ ਕਰੀਦਾ ਸੀਗਾ, ਬਾਬਾ ਜੀ ਨੇ ਸਾਨੂੰ ਉਹ ਤੋਂ ਬਚਾ ਲਿਆ। ਤੇ ਉਹ ਨਿਰਾਸ਼ ਤਾਂ ਕਦੇ ਹੋਈ ਨਹੀਂ, ਤੇ ਜੇ ਕਦੇ ਵੀ ਨਿਰਾਸ਼ਤਾ ਹੋਈ ਹੈ, ਸਾਨੂੰ ਸਾਡੇ ਮਾਤਾ ਪਿਤਾ ਨੇ ਆਹੀ ਸਿਖਾਇਆ ਆ ਕਿ ਜੇ ਅਸੀਂ ਪੁੱਛੀਦਾ ਸੀਗਾ ਕਿ ਸਾਡੀ ਅਰਦਾਸ ਪੂਰੀ ਨਹੀਂ ਹੋਈ ਆ, ਤੇ ਸਾਨੂੰ ਸਿਰਫ ਆਹੀ ਦੱਸਿਆ ਸੀਗਾ ਕਿ ਤੁਸੀਂ ਬਸ ਆਪਣੀ ਮਿਹਨਤ ਕਰੀ ਜਾਓ, ਆਪਣਾ ਕਰਮ ਕਰੀ ਜਾਓ, ਅਰਦਾਸਾਂ ਪੂਰੀ ਬਾਬਾ ਆਪੇ ਕਰਦੇ ਜਾਊਗਾ।
ਮਤਲਬ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਅਰਦਾਸ ਜਿਹੜੀ ਉਹਦਾ ਮਕਸਦ ਜਿਹੜਾ ਜੋ ਅਸੀਂ ਕਰਦੇ ਹਾਂ, ਜ਼ਰੂਰੀ ਨਹੀਂ ਕਿ ਜੋ ਅਸੀਂ ਮੰਗਦੇ ਹਾਂ, ਚਾਹੁੰਦੇ ਹਾਂ, ਤਾਂ ਉਹ ਉਸੇ ਰੂਪ ਵਿੱਚ ਹੀ ਪੂਰੀ ਹੋਊਗੀ।
ਹਾਂਜੀ।
ਬਲਕਿ ਅਰਦਾਸ ਦਾ ਜੋ ਅਸਲ ਮਹਾਤਮ ਆ, ਫਲ ਆ, ਜੋ ਉਦੇਸ਼ ਆ, ਆਦਰਸ਼ ਆ, ਕਿ ਸਾਨੂੰ ਮਾਲਕ ਉਹ ਚੀਜ਼ ਦਿੰਦਾ, ਉਹ ਨਹੀਂ ਦਿੰਦਾ ਕਿ ਜੋ ਅਸੀਂ ਮੰਗਦੇ ਹਾਂ, ਬਲਕਿ ਜਿਹਦੀ ਸਾਨੂੰ ਸਭ ਤੋਂ ਜ਼ਿਆਦਾ ਲੋੜ ਆ, ਸਾਡੇ ਰੱਬ ਝੋਲੀ 'ਚ ਉਹ ਪਾਉਂਦਾ।
ਹਾਂਜੀ ਹਾਂਜੀ।
ਉਹ ਆ ਸਾਡਾ ਸਬਰ, ਸੰਤੋਖ,
ਸਭ ਪਰਖਦਾ ਆ।
ਜਿਹੜਾ ਸਾਨੂੰ ਫਿਰ ਜਿਹੜੀ ਪੋਜ਼ੀਟਿਵਿਟੀ ਜਿਹੜੀ ਸਾਡੇ 'ਚ ਆਉਣੀ, ਸਕਾਰਾਤਮਕ ਸੋਚ ਜਿਹੜੀ ਆ, ਉਹਦਾ ਭਾਰ ਨੈਗੇਟਿਵ ਨਹੀਂ ਸੋਚਦੇ। ਮਤਲਬ ਇਹ ਚੀਜ਼ ਸਾਨੂੰ ਜਿਹੜਾ ਖਾਸ ਤੌਰ ਤੇ ਜਦੋਂ ਐਸੀ ਪਰਿਸਥਿਤੀ ਆਉਂਦੀ ਆ, ਤਾਂ ਜ਼ਿਆਦਾ ਲੋੜ ਮਹਿਸੂਸ ਹੁੰਦੀ ਆ। ਤਾਂ ਤੁਹਾਨੂੰ ਸਹਿਜੇ ਸਹਿਜੇ ਇਸ ਗੱਲ ਦੀ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਕਿ ਸਮਝ ਆਈ ਕਿ ਅਰਦਾਸ ਜਿਹੜੀ ਆ, ਅਰਦਾਸ ਦਾ ਫਲ ਇਹ ਆ ਕਿ ਸਾਨੂੰ ਸ਼ਕਤੀ ਮਿਲਦੀ ਆ, ਸਾਡਾ ਜਿਹੜਾ ਦ੍ਰਿਸ਼ਟੀਕੋਣ ਆ, ਦੇਖਣ ਦਾ ਢੰਗ ਆ, ਨਜ਼ਰੀਆ, ਉਹ ਬਦਲ ਜਾਂਦਾ।
ਬਿਲਕੁਲ ਜੀ।
ਮਤਲਬ ਜਿਹੜਾ ਕੁਦਰਤ ਦੇ ਜੇ ਨਿਯਮ ਆ ਉਹ ਨਹੀਂ ਬਦਲਦੇ, ਬਦਲਦਾ ਸਾਡਾ ਦੇਖਣ ਦਾ ਢੰਗ, ਸਾਡਾ ਨਜ਼ਰੀਆ ਬਦਲਦਾ ਕਿ ਅਸੀਂ ਉਸੇ ਚੀਜ਼ ਨੂੰ ਜਿਹੜਾ ਉਹ ਪੋਜ਼ੀਟਿਵ ਦੇਖਣ ਲੱਗ ਪੈਂਦੇ ਹਾਂ।
ਹਾਂਜੀ ਹਾਂਜੀ।
ਇਸ ਕਰਕੇ ਅਸੀਂ ਕਦੀ ਨਿਰਾਸ਼ ਨਹੀਂ ਹੁੰਦੇ, ਮਾਯੂਸ ਨਹੀਂ, ਢਹਿੰਦੀ ਕਲਾ ਵਿੱਚ ਨਹੀਂ ਜਾਂਦੇ।
ਨਿਰਾਸ਼ ਨਹੀਂ ਹੁੰਦੇ।
ਇਸ ਨੂੰ ਖਾਲਸਾ ਬੋਲਿਆ ਵਿੱਚ ਚੜ੍ਹਦੀ ਕਲਾ ਕਿਹਾ ਜਾਂਦਾ।
ਚੜ੍ਹਦੀ ਕਲਾ ਵਿੱਚ ਰਹਿੰਦੇ ਹਾਂ।
ਇਸ ਕਰਕੇ ਕਈ ਵਾਰ ਉਤਰਾਅ ਚੜ੍ਹਾਅ ਆਉਂਦੇ ਆ, ਮੁਸ਼ਕਲਾਂ ਆਉਂਦੀਆਂ, ਕਠਿਨਾਈਆਂ ਵੀ ਆਉਂਦੀਆਂ, ਕਈ ਵਾਰ ਜੋ ਅਸੀਂ ਚਾਹੁੰਦੇ ਹਾਂ ਉਹ ਨਹੀਂ ਹੁੰਦਾ, ਪਰ ਇਹਦੇ ਬਾਵਜੂਦ ਜਿਹੜੀ ਚੜ੍ਹਦੀ ਕਲਾ ਉਹ ਹਮੇਸ਼ਾ ਬਣੀ ਰਹਿੰਦੀ ਆ।
ਬਣੀ ਰਹਿੰਦੀ ਆ।
ਜੋ ਜਿਹੜੀ ਇਸ ਜਿਹੜੀ ਸੋਚ ਆ, ਜੋ ਬਾਣੀ ਨਾਲ ਜੁੜ ਕੇ ਸਾਨੂੰ ਮਿਲਦੀ ਆ, ਉਹ ਜਿਹੜੀ ਸਹੀ ਅਰਥਾਂ ਵਿੱਚ ਉਹ ਸੋਚ ਕਾਰਨ ਅਸੀਂ ਕਦੇ ਵੀ ਐਸੀ ਪਰਿਸਥਿਤੀ ਵਿੱਚ ਨਹੀਂ ਆਉਂਦੇ, ਨਹੀਂ ਵਿਚਰਦੇ ਜਿੱਥੇ ਕਿ ਅਸੀਂ ਆਤਮਿਕ ਤੌਰ ਤੇ ਕਮਜ਼ੋਰ ਪੈ ਜਾਂਦੇ ਹੋਈਏ। ਇਸ ਲਈ ਹਮੇਸ਼ਾ ਜਿਹੜੀ ਚੜ੍ਹਦੀ ਕਲਾ ਉਹ ਬਣੀ ਰਹਿੰਦੀ ਆ। ਇਸ ਤੋਂ ਇਲਾਵਾ ਤੁਹਾਡਾ ਜਿਹੜਾ ਬਾਕੀ ਵਿਵਹਾਰ ਆ ਜਿਹੜਾ ਤੁਸੀਂ ਕੀ ਸਮਝਦੇ ਹੋ ਕਿ ਗੁਰਬਾਣੀ ਨਾਲ ਜੁੜ ਕੇ ਜਿਹੜਾ ਆਮ ਤੁਹਾਡਾ ਦੋਸਤਾਂ ਮਿੱਤਰਾਂ ਨਾਲ, ਈਵਨ ਆਪਣੇ ਪਰਿਵਾਰ ਨਾਲ, ਤੁਹਾਡੇ ਰਿਸ਼ਤੇਦਾਰਾਂ ਨਾਲ, ਉਹਨਾਂ ਵਿੱਚ ਗੁਰਬਾਣੀ ਜਿਹੜੀ ਆ ਤੁਸੀਂ ਕਿੰਨਾ ਸਮਝਦੇ ਹੋ ਗੁਰਬਾਣੀ ਨਾਲ ਜੁੜ ਕੇ ਇਹਦੇ ਵਿੱਚ ਜਿਹੜਾ ਤੁਹਾਨੂੰ ਕਿੰਨਾ ਕੁ ਲਾਭ ਹੋਇਆ, ਤੁਹਾਡਾ ਜਿਹੜਾ ਵਰਤੋਂ ਵਿਹਾਰ ਆ ਉਹਦੇ ਵਿੱਚ ਕੀ ਤਬਦੀਲੀ ਆਈ? ਜਿਹੜੇ ਤੁਸੀਂ ਸਮਝਦੇ ਹੋ ਕਿ ਨਹੀਂ ਜੁੜੇ ਉਹ ਇਸ ਚੀਜ਼ ਤੋਂ ਵਾਂਝੇ ਆ, ਤੁਸੀਂ ਜਦੋਂ ਨਜ਼ਰ ਮਾਰਦੇ ਹੋ, ਆਲੇ ਦੁਆਲੇ ਘੋਖਦੇ ਹੋ, ਤਾਂ ਤੁਸੀਂ ਮਹਿਸੂਸ ਕਰਦੇ ਹੋ ਕਿ ਗੁਰਬਾਣੀ ਨਾਲ ਜੁੜ ਕੇ ਮੈਨੂੰ ਜਿਹੜਾ ਇਹ ਜਿਹੜਾ ਮੇਰਾ ਵਿਵਹਾਰ ਆ, ਮੇਰਾ ਸੁਭਾਅ, ਮੇਰੀ ਨੇਚਰ ਆ, ਜਿਹੜਾ ਲੋਕਾਂ ਨਾਲ ਵਰਤੋਂ ਵਿਵਹਾਰ ਆ, ਇਹ ਇਹਦੇ ਕਰਕੇ ਜਿਹੜਾ ਉਹ ਪ੍ਰਭਾਵਿਤ ਹੋਇਆ। ਇਹ ਜੇ ਤੁਸੀਂ ਸੰਖੇਪ ਵਿੱਚ ਆਖਣਾ ਹੋਵੇ ਤਾਂ ਤੁਸੀਂ ਇਹਨੂੰ ਕਿਵੇਂ ਬਿਆਨ ਕਰੋਗੇ?
ਜੀ, ਜੇ ਆਪਾਂ ਇਹਨੂੰ ਸਮਰਾਈਜ਼ ਕਰੀਏ ਤਾਂ ਜੀ ਗੁਰਬਾਣੀ ਤੋਂ ਮੈਂ ਸਿਰਫ ਆਹੀ ਸਿੱਖਿਆ ਹੈ ਕਿ ਕਦੇ ਵੀ ਆਪਾਂ ਕੋਈ ਇੱਦਾਂ ਦਾ ਕਾਮ, ਕੋਈ ਇੱਦਾਂ ਦਾ ਕ੍ਰੋਧ, ਕੋਈ ਇੱਦਾਂ ਦਾ ਲਾਭ, ਕੋਈ ਇੱਦਾਂ ਦਾ ਮੋਹ, ਕੋਈ ਇੱਦਾਂ ਦਾ ਅਹੰਕਾਰ ਨਹੀਂ ਕਰਨਾ ਜਿਹਨਾਂ ਕਦੇ ਕਿਸੇ ਨੂੰ ਨੁਕਸਾਨ ਹੋਵੇ। ਤੇ ਹਮੇਸ਼ਾ ਹਰ ਇੱਕ ਬੰਦੇ ਦਾ, ਹਰ ਇੱਕ ਜੀਅ ਦਾ ਭਲਾ ਹੀ ਸੋਚਿਆ ਹੈ ਆਪਾਂ। ਤੇ ਬਸ ਤੇ ਗੁਰਬਾਣੀ ਨਾਲ ਜੁੜ ਕੇ ਸਾਡੇ ਜਿਹੜੇ ਦਿਨੋਂ ਦਿਨੀ ਜਿਹੜੇ ਸਾਡੇ ਕੰਮ ਆ, ਸਾਡਾ ਨੇਚਰ ਆ, ਉਹਦੇ ਵਿੱਚ ਜਿਹੜੀ ਨਿਮਰਤਾ ਆਈ ਆ, ਉਹਦੇ ਵਿੱਚ ਜਿਹੜੀ ਅਡੋਲਤਾ ਆਈ ਆ, ਜਿਹੜੇ ਅਸੀਂ ਲਾਈਕ ਆਪਣੇ ਕੰਮ ਨੂੰ ਲਾਈਕ ਪੂਰੇ ਥਾਟ ਪ੍ਰੋਸੈਸ ਨਾਲ ਪੂਰਾ ਸੋਚ ਕੇ ਲਾਈਕ ਅਸੀਂ ਪੱਕੇ ਹੋ ਜਾਂਦੇ ਆ, ਅਸੀਂ ਇਹ ਕੰਮ ਕਰਨਾ ਹੀ ਕਰਨਾ ਆ। ਤੇ ਜਿਹੜਾ ਸਾਡਾ ਹੌਸਲਾ ਵੱਧਦਾ ਆ ਗੁਰਬਾਣੀ ਨੂੰ ਯਾਦ ਕਰ ਕਰਕੇ, ਉਹ ਸਾਨੂੰ ਲਾਈਕ ਅੱਗੇ ਵਧਣ ਦੀ ਪ੍ਰੇਰਨਾ ਦਿੰਦਾ ਆ। ਤੇ ਉਹਦੇ ਬਾਅਦ ਫਿਰ ਸਾਨੂੰ ਗੁਰਦੁਆਰੇ ਆਉਣ ਲਈ ਮੋਟੀਵੇਟ ਕਰਦਾ ਆ ਕਿ ਅਸੀਂ ਬਾਬਾ ਜੀ ਕੋਲ ਜਾ ਕੇ ਇਹ ਮੰਗਿਆ ਸੀਗਾ ਤੇ ਸਾਡੀ ਲਾਈਫ ਬਾਬਾ ਜੀ ਦੇ ਰਾਹੀਂ ਇੰਨੀ ਇੰਨੀ ਚੰਗੀ ਚੱਲ ਰਹੀ ਆ, ਤੇ ਜਾ ਕੇ ਬਾਬਾ ਜੀ ਸ਼ੁਕਰਾਨਾ ਕਰੀਏ। ਤੇ ਬਿਜ਼ੀ ਲਾਈਫ ਦੇ ਵਿੱਚ ਵੀ ਸਾਨੂੰ ਲਾਈਕ ਟਾਈਮ ਕੱਢ ਰਹੇ ਹਾਂ ਅਸੀਂ ਬਾਬਾ, ਲਾਈਕ ਟਾਈਮ ਕੱਢਣਾ ਨੇ ਇਹ ਆਪਣੇ ਬਾਬਾ ਜੀ ਨੂੰ ਮੱਥਾ ਟੇਕਣਾ ਸਾਡਾ ਰੂਟੀਨ ਬਣ ਚੁੱਕਿਆ ਆ। ਪਹਿਲਾਂ ਮੈਂ ਇੱਥੇ ਆ ਕੇ ਹਫ਼ਤੇ ਵਿੱਚ ਇੱਕ ਦਿਨ ਜਾਂਦਾ ਹੁੰਦਾ ਸੀ ਗੁਰਦੁਆਰੇ, ਹੁਣ ਮੈਂ ਹੌਲੀ ਹੌਲੀ 2 ਦਿਨ ਜਾ ਰਿਹਾ ਆ। ਸ਼ੁਰੂ ਤੋਂ ਹੀ ਬਚਪਨ ਦੇ ਵਿੱਚ ਸਾਡੇ ਘਰੇ ਨਿਯਮ ਸੀਗਾ ਕਿ ਅਸੀਂ ਹਫ਼ਤੇ ਵਿੱਚ ਕਿੰਨੀ 3 ਦਿਨ ਗੁਰਦੁਆਰੇ ਜਾਣਾ ਹੀ ਜਾਣਾ ਆ, ਉੱਥੇ ਜਾ ਕੇ ਸੇਵਾ ਕਰਨੀ ਆ, ਵੱਧ ਚੜ੍ਹ ਕੇ ਲੋਕਾਂ ਦੀ ਮਦਦ ਕਰਨੀ ਆ।
ਤੁਸੀਂ ਮਹਿਸੂਸ ਕਰਦੇ ਹੋ ਕਿ ਗੁਰਬਾਣੀ ਨਾਲ ਜੁੜ ਕੇ ਤੁਹਾਡੇ ਜੀਵਨ ਵਿੱਚ ਇਹੋ ਜਿਹਾ ਪਰਿਵਰਤਨ ਆਇਆ, ਜੇ ਨਾ ਜੁੜੇ ਹੁੰਦੇ ਤਾਂ ਸ਼ਾਇਦ ਤੁਹਾਡਾ ਸੁਭਾਅ ਜਿਹੜਾ ਇਸ ਤਰ੍ਹਾਂ ਦਾ ਨਾ ਹੁੰਦਾ?
ਹਾਂਜੀ।
ਜੋ ਤੁਹਾਡੇ ਸੁਭਾਅ ਵਿੱਚ ਹੁਣ ਗੁਣ ਆ, ਚਾਹੇ ਨਿਮਰਤਾ, ਹਲੀਮੀ ਦੇ ਰੂਪ ਵਿੱਚ ਆ, ਹੰਕਾਰ ਰਹਿਤ ਆ, ਦੂਜਿਆਂ ਦੇ ਕੰਮ ਆਉਣ ਦੀ ਭਾਵਨਾ, ਇਹ ਜਜ਼ਬਾ ਕਿ ਤੁਸੀਂ ਜਦੋਂ ਦੇਖਦੇ ਹੋ ਕੋਈ ਲੋੜਵੰਦ ਆ ਤਾਂ ਬਿਨਾਂ ਕੁਝ ਦੇਖਿਆ ਕਿ ਇਹ ਕੌਣ ਆ, ਜਾਂ ਇਹ ਆ ਸਕਾਂ ਕਿ ਮੇਰਾ ਜਦੋਂ ਧੰਨਵਾਦ ਕਰੂਗਾ ਤਾਂ ਹੀ ਮੈਂ ਕਰਨੀ ਆ ਜਾਂ ਮੈਨੂੰ ਕੋਈ ਮਿਲੂਗਾ। ਬਸ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਤੁਸੀਂ ਜਿਹੜਾ ਉਹ ਇਸ ਖੇਤਰ ਵਿੱਚ ਤਤਪਰ ਰਹਿੰਦੇ ਹੋ, ਤੁਸੀਂ ਮਹਿਸੂਸ ਕਰਦੇ ਹੋ ਕਿ ਇਹ ਸਭ ਗੁਰਬਾਣੀ ਦਾ ਪ੍ਰਤਾਪ ਆ?
ਹਾਂਜੀ, ਇਹ ਜਿਹੜਾ ਮਨ ਆ ਅੰਦਰੋਂ, ਇਹ ਬਹੁਤ ਚੰਚਲ ਮਨ ਆ। ਇਹ ਮਨ ਕਦੇ ਨਾ ਕਦੇ ਸਾਨੂੰ ਪੁੱਠੇ ਪੁੱਠੇ ਰਾਹਾਂ ਵਾਸਤੇ ਪਾਉਂਦਾ ਆ, ਪਰ ਅਸੀਂ ਕਦੇ ਵੀ ਅੱਜ ਤੱਕ ਬਾਬਾ ਜੀ ਦੀ ਕਿਰਪਾ ਨਾਲ ਕਿਸੇ ਪੁੱਠੇ ਰਾਹ ਤੇ ਪਈ ਨਹੀਂ ਆ। ਤੇ ਅਸੀਂ ਬਸ ਆਹੀ ਸੋਚਿਆ ਆ ਕਿ ਜੇ ਸਾਡਾ ਮਨ ਕਿਤੇ ਵੀ ਡੋਲਦਾ ਆ, ਅਸੀਂ ਜਾ ਕੇ ਸਿਰਫ ਬਾਬਾ ਜੀ ਤੋਂ ਉਸ ਸਵਾਲ ਦਾ ਪ੍ਰਸ਼ਨ ਉੱਤਰ ਲੈਂਦੇ ਆ ਕਿ ਸਾਡਾ ਮਨ ਇਸ ਪਾਸੇ ਜਾ ਰਿਹਾ ਆ, ਅਸੀਂ ਇਹਨੂੰ ਰੋਕੀਏ, ਅਸੀਂ ਇਹਨੂੰ ਕੰਟਰੋਲ ਕਰੀਏ ਸਾਡੇ ਮਨ ਨੂੰ। ਤੇ ਸਾਨੂੰ ਕਿਤੇ ਨਾ ਕਿਤੇ ਗੱਲਾਂ ਵਿੱਚ ਜਾਂ ਤਾਂ ਅਰਦਾਸ ਦੇ ਉਪਰੰਤ ਜਦ ਹੁਕਮਨਾਮਾ ਸਾਹਿਬ ਪੜ੍ਹਦੇ ਆ, ਉਹਦੇ ਵਿੱਚ ਕਦੇ ਨਾ ਕਦੇ ਜਵਾਬ ਮਿਲ ਜਾਂਦਾ ਆ, ਜਾਂ ਜਦ ਸਵੇਰੇ ਬਾਬਾ ਜੀ ਕਥਾ ਕਰ ਰਹੇ ਹੁੰਦੇ ਆ ਤੇ ਉਹਦੇ ਵਿੱਚ ਸਾਨੂੰ ਜਵਾਬ ਮਿਲ ਜਾਂਦਾ ਹੈ ਕਦੇ ਨਾ ਕਦੇ ਕਿ ਆਪਾਂ ਉਸ ਕੰਮ ਵਾਸਤੇ ਨਹੀਂ ਜਾਣਾ ਆ। ਭਾਵੇਂ ਜਵਾਬ ਸਾਨੂੰ ਇਮੀਡੀਏਟਲੀ ਨਹੀਂ ਮਿਲਦਾ, ਪਰ ਕਦੇ ਨਾ ਕਦੇ ਫਿਰ ਉਹ ਲਾਈਕ ਉਸੀ ਹਫਤੇ ਦੇ ਅੰਦਰ ਅੰਦਰ ਤੁਹਾਡਾ ਥਾਟ ਪ੍ਰੋਸੈਸ ਪੂਰਾ ਚੇਂਜ ਹੋ ਜਾਂਦਾ ਹੈ ਗੁਰਬਾਣੀ ਨੂੰ ਪੜ੍ਹ ਕੇ, ਜੇ ਤੁਸੀਂ ਲਾਈਕ ਉਹ 'ਤੇ ਜ਼ੋਰ ਪਾਉਂਦੇ ਆ ਕਿ ਕਿੱਦਾਂ ਕਿੱਦਾਂ ਅਸੀਂ ਇਸ ਪਾਸੇ ਜਾਵਾਂਗੇ ਤਾਂ ਸਾਡਾ ਇਹ ਨੁਕਸਾਨ ਹੋ ਸਕਦੇ ਆ, ਤੇ ਅਸੀਂ ਕਦੇ ਵੀ ਇਸ ਪਾਸੇ ਨਹੀਂ ਗਏ।
ਹਾਂ, ਤੁਸੀਂ ਮਤਲਬ ਜਿਹੜਾ ਇਹ ਕਹਿਣਾ ਚਾਹੁੰਦੇ ਹੋ ਕਿ ਅਸਲ ਜਿਹੜੀ ਗੁਰਬਾਣੀ ਦੀ ਸੋਝੀ ਆ, ਸਮਝ ਆ, ਇਹ ਸਮਝ ਨਾਲ ਸਾਨੂੰ ਜਿਹੜਾ ਅਸਲ ਲਾਭ ਆ, ਅਸਲ ਖੱਟੀ ਆ, ਉਹ ਸਾਨੂੰ ਸੁਭਾਅ ਦੇ ਰੂਪ ਵਿੱਚ ਆ, ਨੇਚਰ ਦੇ ਰੂਪ ਵਿੱਚ ਆ, ਉਹ ਸਾਡੇ ਐਟੀਟਿਊਡ ਦੇ ਰੂਪ ਵਿੱਚ ਆ, ਦ੍ਰਿਸ਼ਟੀਕੋਣ ਦੇ ਰੂਪ ਵਿੱਚ ਆ, ਉਹ ਪੋਜ਼ਿਟਿਵਿਟੀ ਦੇ ਰੂਪ ਵਿੱਚ ਆ ਕਿ ਜਿਹੜਾ ਸਾਨੂੰ ਅਸਲ ਜਿਹੜਾ ਫਲ ਮਿਲਦਾ ਉਹ ਸਾਨੂੰ ਇਸ ਰੂਪ ਵਿੱਚ ਮਿਲਦਾ, ਜਿਹੜਾ ਕਿ ਭਾਵੇਂ ਪਰਿਸਥਿਤੀ ਬਾਹਰ ਕੈਸੀ ਵੀ ਹੋਵੇ, ਅਸੀਂ ਡੋਲਦੇ ਨਹੀਂ, ਸਾਡੀ ਅਡੋਲਤਾ ਕਾਇਮ ਰਹਿੰਦੀ ਆ।
ਹਾਂਜੀ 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 ਹਾਂਜੀ
ਭੁਪਿੰਦਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਜੇਕਰ ਅਖੀਰ ਵਿੱਚ ਤੁਸੀਂ ਦੋ ਸ਼ਬਦ ਸਾਡੇ ਦਰਸ਼ਕਾਂ ਨੂੰ ਕੋਈ ਕਹਿਣਾ ਹੋਣ ਤਾਂ ਤੁਸੀਂ ਆਪਣੇ ਇੱਕ ਨੌਜਵਾਨ ਦੀ ਹੈਸੀਅਤ ਵਿੱਚ, ਖਾਸ ਤੌਰ ਤੇ ਜਿਹੜਾ ਨੌਜਵਾਨ ਵਰਗ ਆ, ਉਹਨੂੰ ਕੀ ਕਹਿਣਾ ਚਾਹੋਗੇ?
ਅਸੀਂ ਸਿਰਫ ਆਹੀ ਕਹਿਣਾ ਚਾਹਾਂਗੇ ਜੀ, ਤੁਸੀਂ ਪੱਗਾਂ ਬੰਨ੍ਹ ਰਹੇ ਹੋ, ਤੁਸੀਂ ਪੱਗਾਂ ਬੰਨ੍ਹ ਕੇ ਰੱਖੋ, ਆਪਣੀ ਅੱਡ ਤੋਂ ਪਹਿਚਾਨ ਬਣ ਰਹੀ ਆ।
ਸੋਸਾਇਟੀ ਦੇ ਵਿੱਚ, ਤੇ ਅਸੀਂ ਲਾਈਕ ਆਪਣੇ ਖਾਲਸਾ ਪੰਥ ਨੂੰ ਅੱਗੇ ਲੈ ਕੇ ਜਾਣਾ ਆ, ਤੇ ਅੱਗੇ ਆਉਣ ਵਾਲਾ ਖਾਲਸਾ ਪੰਥ ਸਾਡੇ ਮੋਢਿਆਂ ਉੱਤੇ ਹੀ ਆ। ਤੇ ਅਸੀਂ ਕਦੇ ਵੀ ਲਾਈਕ ਆਪਾਂ ਹਮੇਸ਼ਾ ਅਡੋਲ ਰਹਿਣਾ ਆ, ਆਪਾਂ ਕਦੇ ਵੀ ਡੋਲਣਾ ਨਹੀਂ ਆ, ਤੇ ਹਮੇਸ਼ਾ ਅੰਦਰੋਂ ਆਪਾਂ ਆਪਣੇ ਸਾਰਿਆਂ ਸਾਹਿਬਜ਼ਾਦਿਆਂ ਨੂੰ ਦੇਖਣਾ ਆ, ਆਪਣੇ ਗੁਰੂਆਂ ਨੂੰ ਦੇਖਣਾ ਆ ਕਿ ਉਹ ਇਸ ਖਾਲਸਾ ਪੰਥ ਵਾਸਤੇ ਕਿੰਨਾ ਕੁਝ ਵਾਰ ਗਏ, ਤੇ ਆਪਾਂ ਲਾਈਕ ਆਪਾਂ ਥੋੜ੍ਹਾ ਜਿਹਾ ਇੱਥੇ ਕੰਟਰੀਬਿਊਸ਼ਨ ਕਰੂੰਗੇ, ਆਪਣਾ ਨਿੱਕਾ ਨਿੱਕਾ ਕੰਟਰੀਬਿਊਸ਼ਨ ਆਪਣੀ ਕੌਮ ਨੂੰ ਅੱਗੇ ਵਧਾਉਂਦੇ ਰਹੂਗਾ, ਤੇ ਆਪਾਂ ਇਹ ਲੈਸਨ ਅੱਗੇ ਸਭ ਨੂੰ ਲਾਈਕ ਪ੍ਰਮੋਟ ਕਰ ਸਕਦੇ ਹਾਂ। ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਾਂ ਆਪਣੇ ਦੋਸਤਾਂ ਨੂੰ, ਆਪਣੇ ਲੋਕਾਂ ਨੂੰ, ਆਪਣੀ ਫੈਮਿਲੀ ਨੂੰ ਗੁਰਦੁਆਰੇ ਲੈ ਕੇ ਆਈਏ ਤੇ ਉਹਨਾਂ ਦਾ ਸ਼ਡਿਊਲ ਚੇਂਜ ਕਰਾਈਏ ਕਿ ਗੁਰਦੁਆਰਾ ਸਾਹਿਬ ਆਉਣਾ ਇੱਕ ਜ਼ਰੂਰੀ ਚੀਜ਼ ਆ। ਜਿੱਦਾਂ ਅਸੀਂ ਸਮਝਿਆ, ਹੌਲੀ ਹੌਲੀ ਸਾਰੇ ਸਮਝਣ।
ਬਹੁਤ ਬਹੁਤ ਤੁਹਾਡਾ ਧੰਨਵਾਦ ਭੁਪਿੰਦਰ ਸਿੰਘ ਜੀ।
ਹਾਂਜੀ।
ਤੁਸੀਂ ਮੈਨੂੰ ਪਤਾ ਬੜੇ ਬਿਜ਼ੀ ਹੋ, ਫਿਰ ਵੀ ਤੁਸੀਂ ਸਿੱਧਾ ਜਿਹੜਾ ਉਹ ਸਮਾਂ ਕੱਢਿਆ ਸਾਡੇ ਦਰਸ਼ਕਾਂ ਲਈ।
ਹਾਂਜੀ।
ਦਰਸ਼ਕੋ, ਅਸੀਂ ਇਹਨਾਂ ਸ਼ਬਦਾਂ ਨਾਲ ਜਿੱਥੇ ਭੁਪਿੰਦਰ ਸਿੰਘ ਹੋਰਾਂ ਦਾ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਜ਼ਰੂਰ ਜਿਹੜੇ ਆ ਜਦੋਂ ਪ੍ਰੋਗਰਾਮ ਦੇਖਦੇ ਹੋ ਤਾਂ ਜ਼ਰੂਰ ਜਿਹੜੇ ਆ ਕਮੈਂਟਸ ਜਿਹੜੇ ਆ ਉਹ ਜ਼ਰੂਰ ਜਿਹੜੇ ਆ ਜੋ ਵੀ ਤੁਸੀਂ ਮਹਿਸੂਸ ਕਰਦੇ ਹੋ ਉਹ ਜ਼ਰੂਰ ਜਿਹੜੇ ਆ ਸਮਾਂ ਕੱਢ ਕੇ ਉਹ ਜਿਹੜੇ ਆ ਉਹ ਕਰਿਆ ਕਰੋ। ਜ਼ਰੂਰੀ ਜੋ ਵੀ ਤੁਹਾਡੇ ਮਨ 'ਚ ਆ ਰਿਹਾ ਹੈ ਪ੍ਰੋਗਰਾਮ ਦੇਖ ਕੇ, ਜ਼ਰੂਰੀ ਨਹੀਂ ਕਿ ਉਹ ਅਸੀਂ ਉਹਨਾਂ ਨੂੰ ਲਾਈਕ ਕਰੀਏ, ਚੰਗਾ ਸਮਝੀਏ ਨਾ ਸਮਝੀਏ। ਅਸੀਂ ਚਾਹੁੰਦੇ ਹਾਂ ਕਿ ਇਹ ਪ੍ਰੋਗਰਾਮ ਜਿਹੜਾ ਆਮ ਸਿੱਖ ਸੰਗਤਾਂ ਨਾਲ ਸੰਬੰਧਿਤ ਪ੍ਰੋਗਰਾਮ ਆ, ਅਸੀਂ ਮਹਿਸੂਸ ਕਰਦੇ ਹਾਂ ਕਿ ਹਰ ਜਿਹੜਾ ਸਿੱਖ ਆ ਉਹ ਪੰਥ ਦੀ ਚੜ੍ਹਦੀ ਕਲਾ ਚਾਹੁੰਦਾ, ਤੋ ਇਹ ਚੜ੍ਹਦੀ ਕਲਾ ਦਾ ਹਰ ਪੱਖ ਤਾਂ ਹੀ ਜਿਹੜਾ ਉਹ ਸੰਪੰਨ ਹੋ ਸਕਦਾ, ਪ੍ਰਫੁੱਲਤ ਹੋ ਸਕਦਾ, ਜੇਕਰ ਹਰ ਸਿੱਖ ਜਿਹੜਾ ਉਹ ਆਪਣੀ ਜ਼ਿੰਮੇਵਾਰੀ ਮਹਿਸੂਸ ਕਰਦੇ ਹੋਏ ਆਪਣਾ ਯੋਗਦਾਨ ਪਾਵੇ। ਤੋ ਮੈਂ ਮਹਿਸੂਸ ਕਰਦਾ ਔਰ ਇਹ ਮਹਿਸੂਸ ਕਰਕੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜੋ ਵੀ ਮਹਿਸੂਸ ਕਰਦੇ ਹੋ ਕਿ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਵਧੀਆ ਢੰਗ ਨਾਲ ਕਿਵੇਂ ਪੇਸ਼ ਕਰ ਸਕਦੇ ਹਾਂ, ਕਿਹੜੇ ਕਿਹੜੇ ਪੱਖ ਜਿਹੜੇ ਉਹ ਉਭਾਰਨ ਦੀ ਲੋੜ ਆ, ਜੇਕਰ ਤੁਸੀਂ ਆਪਣੇ ਕਮੈਂਟਸ ਰਾਹੀਂ ਸਾਡੇ ਤੱਕ ਪਹੁੰਚਾਓਗੇ ਤਾਂ ਸਾਨੂੰ ਇਹਦੇ ਵਿੱਚੋਂ ਕਾਫੀ ਕੁਝ ਜਿਹੜਾ ਉਹ ਸਾਨੂੰ ਪ੍ਰੇਰਨਾ ਮਿਲੂਗੀ, ਉਤਸ਼ਾਹ ਮਿਲੂਗਾ। ਸਾਡੇ ਜਿਹੜੇ ਗੈਸਟ ਆਉਂਦੇ ਆ, ਜਿੰਨਾ ਆਪਾਂ ਇੰਟਰਵਿਊ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਵੀ ਜਿਹੜਾ ਕਾਫੀ ਕੋਈ ਤੁਹਾਡੇ ਜਿਹੜੇ ਕਮੈਂਟਸ ਆ ਇਹਨਾਂ ਤੋਂ ਜਿਹਨਾਂ ਨੂੰ ਸਿੱਖਣ ਨੂੰ ਮਿਲਦਾ। ਤੋ ਮੈਂ ਬੇਨਤੀ ਕਰੂੰਗਾ ਕਿ ਜ਼ਰੂਰ ਤੁਸੀਂ ਜਿਹੜਾ ਉਹ ਕਮੈਂਟਸ ਜਿਹੜੇ ਆ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਜੇ ਤੁਸੀਂ ਸਬਸਕ੍ਰਾਈਬ ਸਾਡਾ ਇਹ ਚੈਨਲ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਜ਼ਰੂਰ ਜਿਹੜਾ ਉਹ ਕਰੋ, ਤਾਂ ਕਿ ਜੋ ਵੀ ਸਾਡੀਆਂ ਵੀਡੀਓ ਜਿਹੜੀਆਂ ਬਣਦੀਆਂ ਅਸੀਂ ਬਣਾਉਂਦੇ ਹਾਂ ਉਹ ਤੁਹਾਡੇ ਤੱਕ ਜਿਹੜੀਆਂ ਉਹ ਸਿੱਧੀਆਂ ਪਹੁੰਚ ਸਕਣ। ਇਹਨਾਂ ਸ਼ਬਦਾਂ ਨਾਲ ਅਸੀਂ ਇੱਥੇ ਹੀ ਪ੍ਰੋਗਰਾਮ ਸਮਾਪਤ ਕਰ ਰਹੇ ਹਾਂ। ਅਗਲੇ ਹਫ਼ਤੇ ਫਿਰ ਅਸੀਂ ਕਿਸੇ ਹੋਰ ਨੌਜਵਾਨ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।